ਤੇ ਜਿਹੜਾ ਇਤਿਹਾਸ ਸਾਡਾ ਅੱਜ ਦਾ 11 ਪੋਹ ਦਾ, ਛੋਟੇ ਸਾਹਿਬਜ਼ਾਦੇ ਗੁਰੂ ਸਾਹਿਬ ਜੀ ਦੇ ਫਰਜ਼ੰਦ ਮਾਤਾ ਗੁਜਰ ਕੌਰ ਜੀ ਨੂੰ ਕੱਲ ਆਪਾਂ ਵਾਚਿਆ ਸੀ ਇੱਥੋਂ ਤੱਕ। ਜਾਨੀ ਖਾਂ ਤੇ ਮਾਨੀ ਖਾਨ ਨੇ ਖਬਰ ਦਿੱਤੀ ਆਣ ਕਰਕੇ ਸੂਬਾ ਸਰਹੰਦ ਵਜੀਦ ਖਾਨ ਨੂੰ। ਕਹਿਣ ਲੱਗਾ, ਜੇ ਗੁਰੂ ਸਾਹਿਬ ਨੂੰ ਨਹੀਂ ਨਾ ਫੜ ਸਕੇ, ਉਹਨਾਂ ਦੇ ਛੋਟੇ ਫਰਜ਼ੰਦ ਜਿਹੜੇ ਨੇ ਉਹਨਾਂ ਨੂੰ ਅਸੀਂ ਕੈਦ ਕੀਤਾ ਹੋਇਆ, ਉਹਨਾਂ ਦੀ ਬੁੱਢੜੀ ਮਾਂ ਵੀ ਸਾਡੀ ਕੈਦ ਦੇ ਵਿੱਚ ਹੈ। ਤੇ ਸੂਬਾ ਸੁਣ ਕਰਕੇ ਬਹੁਤ ਖੁਸ਼ ਹੋਇਆ। ਕਹਿਣ ਲੱਗਾ, ਫਿਰ ਕੀ ਹੋਇਆ ਜੇ ਮੈਂ ਗੁਰੂ ਸਾਹਿਬ ਨੂੰ ਨਹੀਂ ਫੜ ਸਕਿਆ, ਗੁਰੂ ਸਾਹਿਬ ਜੀ ਦੇ ਛੋਟੇ ਬੱਚੇ ਮੇਰੇ ਹੱਥ ਲੱਗ ਗਏ ਨੇ। ਹੁਣ ਵੇਖਿਓ, ਕਹਿੰਦਾ, ਕਿਸ ਤਰ੍ਹਾਂ ਗੁਰੂ ਸਾਹਿਬ ਆਪ ਚੱਲ ਕਰਕੇ ਆਉਣਗੇ, ਮੋਹ ਦੇ ਖਿੱਚੇ ਹੋਏ ਆਪ ਆਉਣਗੇ। ਕਹਿਣ ਲੱਗਾ, ਚੱਲ ਕਰਕੇ, ਕਿਉਂਕਿ ਛੋਟੇ ਫਰਜ਼ੰਦ ਨੇ ਤੇ ਪੁੱਤਰ ਕਿਹਨੂੰ ਪਿਆਰੇ ਨਹੀਂ ਹੁੰਦੇ, ਜ਼ਰੂਰ ਆਉਣਗੇ। ਕਹਿੰਦਾ, ਚੱਲ ਕਰਕੇ ਮੇਰੇ ਅਗਾੜੀ ਗੋਡੇ ਟੇਕਣਗੇ। ਨਾ ਵੀ ਆਏ, ਕਹਿਣ ਲੱਗਾ, ਬੱਚੇ ਛੋਟੇ ਨੇ, ਅਸੀਂ ਪਹਿਲੀ ਗੱਲ ਤੇ ਲਾਲਚ ਦੇ ਵਿੱਚ ਲਿਆ ਕਰਕੇ ਧਰਮ ਬਦਲੀ ਕਰ ਦਵਾਂਗੇ, ਨਾ ਹੋ ਸਕਿਆ ਤੇ ਏਡੇ ਕੁ ਬੱਚੇ ਨੂੰ ਡਰਾ ਕਰਕੇ ਜੋ ਮਰਜ਼ੀ ਮਨਾ ਲਓ, ਕਹਿੰਦਾ, ਡਰਾ ਕਰਕੇ ਧਰਮ ਚੇਂਜ ਕਰ ਦਵਾਂਗੇ। ਕੀ ਹੋਇਆ ਜੇ ਗੁਰੂ ਸਾਹਿਬ ਨਾ ਵੀ ਆਉਣਗੇ, ਉਹਨਾਂ ਦੇ ਛੋਟੇ ਲਾਲਾਂ ਦਾ ਮੈਂ ਧਰਮ ਚੇਂਜ ਕਰ ਦਵਾਂਗਾ, ਉਹਨਾਂ ਦੇ ਘਰ ਦੇ ਅੰਦਰ ਹੀ ਮੈਂ ਬਗਾਵਤ ਖੜੀ ਕਰ ਦਵਾਂਗਾ। ਪਰ ਇਹ ਸੂਬਾ ਸਰਹੰਦ ਕੀ ਜਾਣਦਾ ਹੈ? ਇਹ ਉਮਰਾਂ ਦੇ ਅੰਦਰ ਛੋਟੇ ਨੇ, ਪਰ ਇਹਨਾਂ ਦੀਆਂ ਰਗਾਂ ਦੇ ਅੰਦਰ ਖੂਨ ਵੀ ਉਹੀ ਚੱਲ ਰਿਹਾ ਹੈ। ਇਹ ਪੋਤਰੇ ਨੇ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ, ਇਹ ਪੜੋਤੜੇ ਨੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ, ਜਿਨ੍ਹਾਂ ਨੂੰ ਤੁਸਾਂ ਨੇ ਕਦੇ ਰਣ ਭੂਮੀ ਦੇ ਅੰਦਰ ਪਰਖ ਕਰਕੇ ਵੇਖਿਆ ਹੈ। ਅਜੇ ਦੂਰ ਦੀ ਗੱਲ ਨਹੀਂ, ਜਿਨ੍ਹਾਂ ਦੇ ਵੱਡੇ ਭਰਾ ਅਜੇ ਤੁਸੀਂ ਇੱਕ ਦੋ ਦਿਨ ਪਹਿਲਾਂ ਹੀ ਵੇਖੇ ਨੇ ਚਮਕੌਰ ਦੀ ਗੜ੍ਹੀ ਦੇ ਅੰਦਰ ਜੂਝ ਕਰਕੇ ਸ਼ਹੀਦ ਤਾਂ ਹੋ ਗਏ, ਪਰ ਉਹਨਾਂ ਨੇ ਸਿੱਖੀ ਨੂੰ ਆੜ ਨਹੀਂ ਆਉਣ ਦਿੱਤੀ। ਇਹ ਵੀ ਉਹਨਾਂ ਦੇ ਛੋਟੇ ਭਰਾ ਨੇ ਤੇ ਇਹਨਾਂ ਦੀਆਂ ਰਗਾਂ ਦੇ ਅੰਦਰ ਵੀ ਉਹੀ ਖੂਨ ਹੈ। ਆਖਦੇ ਨੇ ਸੂਬਾ ਸਰਹੰਦ ਆਖਦਾ ਲਿਆਓ, ਤੇ ਜਦੋਂ ਲਿਆਂਦਾ ਗਿਆ ਕੱਲ ਵਾਲੀ ਸ਼ਾਮ ਜਦੋਂ ਲਿਆਂਦਾ ਗਿਆ ਤੇ ਆਉਂਦਿਆਂ ਸਾਰ ਹੀ ਪੁੱਛਦੇ ਨੇ, ਕਹਿਣ ਲੱਗੇ, ਕਿੱਥੇ ਰੱਖਿਆ ਜਾਵੇ? ਕਹਿਣ ਲੱਗਾ, ਇਹ ਬਾਗੀ ਗੁਰੂ ਦੇ ਬਾਗੀ ਪੁੱਤਰ ਨੇ, ਇਹਨਾਂ ਨੂੰ ਕਿਸੇ ਕਮਰੇ ਅੰਦਰ ਨਹੀਂ ਰੱਖਣਾ। ਕਹਿਣ ਲੱਗਾ, ਜਾਓ ਠੰਡੇ ਬੁਰਜ ਦੇ ਵਿੱਚ ਜਾ ਕਰਕੇ ਤੇ ਕੈਦ ਕਰ ਦਿਓ। ਜਿਹੜੀ ਰਾਤ ਅਸਾਂ ਨੇ ਬਤੀਤ ਕੀਤੀ ਹੈ, ਕਦੇ ਮਹਿਸੂਸ ਕਰਿਓ ਉਸ ਚੀਜ਼ ਨੂੰ। ਅੱਜ ਠੰਡ ਦੇ ਵਿੱਚ ਅਸੀਂ ਬਹੁਤ ਪ੍ਰਬੰਧ ਕੀਤੇ ਹੋਏ ਨੇ ਬਚਣ ਦੇ ਲਈ, ਤੇ ਜਿਹੜੀ ਰਾਤ ਲੰਘੀ ਉਸੇ ਰਾਤ ਹੀ ਮਾਤਾ ਜੀ ਦੇ ਪਾਸ ਛੋਟੇ ਲਾਲ ਨੇ, ਕੋਈ ਉੱਪਰ ਲੈਣ ਦੇ ਵਾਸਤੇ ਕੱਪੜਾ ਨਹੀਂ, ਪੋਹ ਦੀ ਰਾਤ ਹੋਵੇ ਤੇ ਛੋਟੀ ਛੋਟੀ ਕਣੀ ਦਾ ਕਹਿੰਦੇ ਮੀਂਹ ਵੀ ਪੈਂਦਾ ਨਾਲ, ਹਵਾ ਵੀ ਚੱਲਦੀ ਹੈ, ਸਰੀਰ ਨੂੰ ਠਾਰ ਕਰਕੇ ਨਿਕਲਦੀ ਜਾਂਦੀ ਹੈ। ਪਰ ਅੱਜ ਦਾਦੀ ਮਾਂ ਸਾਰੀ ਰਾਤ ਸਾਹਿਬਜ਼ਾਦਿਆਂ ਨੂੰ ਘੁੱਟ ਕਰਕੇ ਆਪਣੀ ਛਾਤੀ ਨਾਲ ਲਾ ਲੈਂਦੀ ਹੈ। ਜਦੋਂ ਥੋੜਾ ਕੁ ਘੜੀ ਟਿਕਦੇ ਨੇ, ਫੇਰ ਉੱਠ ਪੈਂਦੇ ਨੇ ਤੇ ਫਿਰ ਦਾਦੀ ਮਾਂ ਉਹਨਾਂ ਨੂੰ ਗੁਰਬਾਣੀ ਸਰਵਣ ਕਰਾਉਣ ਲੱਗ ਪੈਂਦੀ ਹੈ। ਫਿਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਦਾ ਸਾਰਾ ਇਤਿਹਾਸ, ਉਹਨਾਂ ਦੇ ਪੜਦਾਦੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਇਤਿਹਾਸ, ਦਾਦਾ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਬਾਰੇ ਮਾਤਾ ਜੀ ਸਾਰਾ ਕੁਝ ਸਮਝਾਉਂਦੇ ਨੇ। 11 ਪੋਹ ਦਾ ਅੱਜ ਵਾਲਾ ਦਿਨ ਚੜ੍ਹਦਾ ਹੈ। ਸੂਬਾ ਸਰਹੰਦ ਬਹੁਤ ਖੁਸ਼ ਹੈ, ਕਿਉਂਕਿ ਉਹਨੂੰ ਇਹ ਹੈ ਕਿ 5 ਤੇ 7 ਸਾਲ ਜਾਂ ਕੁਝ ਵਿਦਵਾਨਾਂ ਨੇ 7 ਜਾਂ 9 ਸਾਲ ਲਿਖਿਆ, ਆਪੋ ਆਪਣੀ ਰਾਏ ਸਾਰਿਆਂ ਦੀ। ਇੰਨੀ ਕੁ ਉਮਰ ਦੇ ਬੱਚੇ ਨੂੰ ਡੁਲਾਉਣਾ ਕਿਹੜਾ ਕਿਤੇ ਔਖਾ ਹੈ। ਬੜੀ ਛੇਤੀ ਦੇ ਨਾਲ ਕਹਿੰਦਾ ਧਰਮ ਚੇਂਜ ਕਰ ਦਵਾਂਗਾ। ਪਰ ਕਹਿਣ ਲੱਗੇ ਜਦੋਂ ਕਚਹਿਰੀ ਲਾਈ ਗਈ, ਇਸੇ ਕਚਹਿਰੀ ਦੇ ਅੰਦਰ ਸੁੱਚਾ ਨੰਦ ਵਰਗੇ ਖਲੋਤੇ ਨੇ, ਜਿਹੜੇ ਕਹਿ ਰਹੇ ਨੇ ਕਿ ਗੁਰੂ ਕੇ ਪੁੱਤਰ ਆਉਣਗੇ, ਤਰੀਕਾ ਦੱਸ ਰਿਹਾ ਹੈ। ਜਿਹੜਾ ਦਰਵਾਜ਼ਾ ਬੰਦ ਕੀਤਾ ਵੱਡਾ ਤੇ ਛੋਟੀ ਬਾਰੀ ਖੋਲ੍ਹੀ, ਇਹ ਸੁੱਚਾ ਨੰਦ ਦੀ ਕਰਤੂਤ ਸੀ ਸਾਰੀ। ਭੁੱਲ ਗਿਆ ਇਹ ਉਸੇ ਦੇ ਪੁੱਤਰੇ ਨੇ ਜਿਨ੍ਹਾਂ ਨੇ ਕਦੇ ਸੀਸ ਦਾ ਬਲੀਦਾਨ ਦੇ ਕਰਕੇ ਤੇ ਸਾਡਾ ਧਰਮ ਬਚਾਇਆ ਹੈ। ਭੁੱਲ ਗਿਆ ਸਾਰਾ ਕੁਝ ਉਸ ਚੀਜ਼ ਨੂੰ। ਕਹਿਣ ਲੱਗੇ ਆਏ ਸਿਪਾਹੀ ਆਣ ਕਰਕੇ ਮਾਤਾ ਜੀ ਨੂੰ ਕਹਿੰਦੇ ਨੇ, ਆਪਣੇ ਪੋਤਰਿਆਂ ਨੂੰ ਤਿਆਰ ਕਰ ਦਿਓ, ਅਸੀਂ ਲੈ ਕਰਕੇ ਜਾਣਾ ਹੈ, ਇਹਨਾਂ ਨੂੰ ਸੂਬੇ ਦੀ ਕਚਹਿਰੀ ਦੇ ਅੰਦਰ ਪੇਸ਼ ਕੀਤਾ ਜਾਣਾ ਹੈ। ਮਾਤਾ ਜੀ ਨੇ ਪੁੱਛਿਆ, ਕਹਿਣ ਲੱਗੇ ਇਹਨਾਂ ਲਾਲਾਂ ਦਾ ਕੀ ਕਸੂਰ? ਇੱਥੇ ਕੁਝ ਸਿਪਾਹੀ ਆਖਦੇ ਨੇ, ਮਾਤਾ ਜੀ ਸਾਡੀ ਡਿਊਟੀ ਹੈ, ਸਾਨੂੰ ਪੂਰੀ ਕਰਨੀ ਪੈਣੀ ਹੈ, ਬਾਕੀ ਸੂਬਾ ਜਾਣੇ ਤੇ ਤੁਸੀਂ ਜਾਣੋ। ਆਖਦੇ ਨੇ ਕਿ ਪੋਤਰਿਆਂ ਨੂੰ ਤਿਆਰ ਕੀਤਾ ਗਿਆ। ਤਿਆਰ ਕੀ ਕਰਨਾ ਸੀ, ਉਹੀ ਬਸਤਰ ਇੱਕ ਪੋਟਕੀ ਦੇ ਅੰਦਰ ਬੰਨ੍ਹੇ ਹੋਏ ਨੇ। ਆਖਦੇ ਨੇ ਮਾਤਾ ਜੀ ਨੇ ਤੋਰਿਆ ਤੇ ਤੋਰਨ ਤੋਂ ਪਹਿਲਾਂ ਆਪਣੇ ਦੋਵਾਂ ਲਾਲਾਂ ਦੇ ਮਸਤਕ ਨੂੰ ਚੁੰਮਿਆ ਤੇ ਯਾਦ ਕਰਵਾਇਆ ਪੁਰਾਤਨ ਇਤਿਹਾਸ ਸਾਰਾ। ਕਹਿਣ ਲੱਗੇ ਵੇਖਿਓ ਤੁਸੀਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪੋਤਰੇ, ਮੇਰੇ ਪੁੱਤਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪੁੱਤੋ, ਇਹ ਛਲੀਏ ਨੇ ਬਹੁਤ ਛਲ ਕਰਨਗੇ ਤੁਹਾਡੇ ਨਾਲ, ਪਰ ਵੇਖਿਓ ਕਿਤੇ ਆਪਣਾ ਮਨ ਜਿਹੜਾ ਇਹਨੂੰ ਡੁਲਾਇਓ ਨਾ। ਤੇ ਜਦੋਂ ਕਿਤੇ ਮਨ ਦਾਦੀ ਜੀ ਕਹਿੰਦੇ ਡੋਲਣ ਲੱਗੇ ਨਾ, ਉਸੇ ਵੇਲੇ ਫਿਰ ਨਿਰੰਕਾਰ ਦਾ ਧਿਆਨ ਧਾਰਨ ਕਰ ਲਿਓ। ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਵੱਡਿਆਂ ਸਤਿਗੁਰਾਂ ਦੇ ਚਰਨਾਂ ਵਿੱਚ ਨਮਸਕਾਰ ਕਰਿਓ ਤੇ ਇਹ ਪੰਕਤੀਆਂ ਚੇਤੇ ਵਿੱਚ ਰੱਖਿਓ ਆਪਣੇ। ਨਾਲ ਦੀ ਨਾਲ ਮਾਤਾ ਜੀ ਅਸੀਸ ਦੇ ਕਰਕੇ ਤੋਰਨ ਲੱਗੇ ਨੇ। ਅੱਜ ਵੀ ਜਦੋਂ ਕੋਈ ਸਾਡੇ ਬੱਚਿਆਂ ਦਾ ਜਨਮ ਦਿਨ ਹੁੰਦਾ ਹੈ ਨਾ, ਤੇ ਅਸੀਂ ਕਹਿ ਕਰਕੇ ਆਖਦੇ ਕਿ ਸ਼ਬਦ ਪੜ੍ਹਿਆ ਜਾਵੇ, ਪੂਤਾ ਮਾਤਾ ਕੀ ਅਸੀਸ। ਪਰ ਕਦੇ ਉਸ ਸ਼ਬਦ ਨੂੰ ਹੀ ਵਿਚਾਰ ਕਰਕੇ ਦੇਖੀਏ ਵੀ ਉਹ ਜੀਵਨ ਕਿੱਡਾ ਵੱਡਾ ਹੈ।
ਮਾਤਾ ਗੁਜਰ ਕੌਰ ਜੀ ਸੀਸ ਦਿੰਦੇ ਪਏ ਨੇ, ਤੁਰ ਲੱਗੇ ਆਪਣੇ ਫਰਜ਼ੰਦਾਂ ਨੂੰ। ਉਹ ਪੂਰੇ ਉਤਰੇ ਨੇ, ਪੂਤਾ ਮਾਤਾ ਕੀ ਅਸੀਸ ਨਿਮਕ ਨਾ ਬਿਸਰੋ ਤੁਮਕੋ, ਹਰ ਹਰ ਸਦਾ ਭਜੋ ਜਗਦੀਸ਼। ਸਤਿਗੁਰ ਤੁਮਕੋ ਹੋਏ ਦਿਆਲਾ, ਸਤ ਸੰਗ ਤੇਰੀ ਪ੍ਰੀਤ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ। ਇਹ ਬਚਨ ਦਾਦੀ ਨੇ ਯਾਦ ਕਰਾਏ ਨੇ। ਰੰਗ ਤਮਾਸਾ ਪੂਰਨ ਆਸਾ, ਕਬੇ ਨਾ ਵਿਆਪੇ ਚਿੰਤਾ। ਭਵਰ ਤੁਮਾਰਾ ਇਹੋ ਮਨ ਹੋਵੋ, ਹਰ ਚਰਨਾ ਹੋਵੋ ਕੌਲਾ। ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੂੰਦੈ ਚਾਤ੍ਰਿਕ ਮੌਲਾ। ਦੇਖਿਓ, ਚੇਤੇ ਵਿੱਚ ਰੱਖਿਓ, ਆਪਣੇ ਪਿਤਾ ਦੀ ਯਾਦ ਨੂੰ ਹਿਰਦੇ ਦੇ ਅੰਦਰ ਵਸਾਇਓ। ਸਾਚ ਪਦਾਰਥ ਗੁਰਮੁਖ ਲਹੋ, ਪ੍ਰਭ ਕਾ ਭਾਣਾ ਸਤ ਕਰ ਸਹੋ। ਕਦੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਇਤਿਹਾਸ ਚੇਤੇ ਕਰਵਾਇਆ, ਤੇਰਾ ਕੀਆ ਮੀਠਾ ਲਾਗੈ, ਹਰਨਾਮ ਪਦਾਰਥ ਨਾਨਕ ਮੰਗੈ। ਸਿਪਾਹੀ ਲੈ ਕਰਕੇ ਤੁਰੇ ਤੇ ਮਾਤਾ ਜੀ ਗਾ ਰਹੇ ਸਨ, ਜੀਵਤ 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 ਰਹੋ, ਰਾਮ ਰਸਾਇਣ ਨਿਤ ਉਠ ਪੀਵੋ। ਜਾਓ ਪੁੱਤਰਿਓ, ਤੁਸੀਂ ਆਤਮਿਕ ਜੀਵਨ ਕਰਕੇ ਸਦਾ ਹੀ ਜੀਂਦੇ ਰਹੋ, ਕਿਉਂਕਿ ਸਰੀਰ ਦੀ ਮੌਤ ਤਾਂ ਹਰ ਕੋਈ ਮਰਦਾ ਹੈ, ਆਤਮਿਕ ਜੀਵਨ ਜਿਹੜਾ ਉਹ ਜੀਂਦਾ ਹੋਣਾ ਚਾਹੀਦਾ ਹੈ। ਸੋ ਅੱਜ ਦੇ ਦਿਨ ਸਾਹਿਬਜ਼ਾਦਿਆਂ ਨੂੰ ਪਹਿਲੀ ਪੇਸ਼ੀ ਤੇ ਖੜ ਕੇ ਜਿਹੜਾ ਸੀ ਉਹ ਸੂਬਾ ਸਰਹੰਦ ਦੀ ਕਚਹਿਰੀ ਦੇ ਅੰਦਰ ਪੇਸ਼ ਕੀਤਾ ਗਿਆ। ਤੇ ਹੋਇਆ ਇਸ ਤਰ੍ਹਾਂ ਹੀ, ਜਦੋਂ ਗਏ ਵੱਡਾ ਦਰਵਾਜ਼ਾ ਇਹਨਾਂ ਬੰਦ ਕੀਤਾ ਤੇ ਛੋਟਾ ਖੋਲ੍ਹਿਆ, ਕਿਉਂਕਿ ਸੁੱਚਾ ਨੰਦ ਦੀ ਇਹ ਚਾਲ ਸੀ ਕਿ ਜਦੋਂ ਬੱਚੇ ਅੰਦਰ ਆਉਣਗੇ ਸਾਡੇ ਸਿਪਾਹੀ ਵੀ ਝੁੱਕ ਕਰਕੇ ਨਿਕਲਣਗੇ ਅੱਗੇ, ਬੱਚੇ ਵੀ ਸਿਰ ਝੁਕਾ ਕੇ ਅੰਦਰ ਆਉਣਗੇ। ਅਸੀਂ ਉਸੇ ਵੇਲੇ ਕਹਿ ਦਵਾਂਗੇ ਕਿ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਛੋਟੇ ਫਰਜ਼ੰਦਾਂ ਨੇ ਆਪਣਾ ਸੀਸ ਝੁਕਾ ਕਰਕੇ ਤੇ ਸੂਬਾ ਸਰਹੰਦ ਨੂੰ ਸਲਾਮ ਕੀਤੀ ਹੈ। ਪਰ ਉਹ ਭੁੱਲ ਗਿਆ, ਇਹ ਹੈਨ ਛੋਟੇ, ਪਰ ਇਹਨਾਂ ਦੇ ਅੰਦਰ ਤਾਂ ਜੰਮਦਿਆਂ ਹੋਇਆਂ ਕਿੰਨੀ ਕੁ ਗੈਰਤ ਭਰੀ ਗਈ, ਇਸ ਗੱਲ ਤੋਂ ਇਹ ਵਾਕਬ ਨਹੀਂ। ਜਦੋਂ ਆਏ ਨਾ ਕਚਹਿਰੀ ਦੇ ਸਾਹਮਣੇ, ਵੱਡਾ ਛੋਟੇ ਨੂੰ ਆਖਦਾ ਦਰਵਾਜ਼ਾ ਵੇਖ ਕਰਕੇ, ਕਹਿੰਦਾ ਵੀਰ ਨਾ ਵੇਖੀਂ, ਇਹ ਛਲੀਏ ਬਹੁਤ ਵੱਡੇ, ਕਿਉਂਕਿ ਸਾਰਾ ਕੁਝ ਪਤਾ ਹੀ ਹੈ। ਜਿਹੜੇ ਕੁਰਾਨ ਦੀਆਂ ਸੌਹਾਂ ਖਾ ਕਰਕੇ ਧਰਮ ਤੋਂ ਮੁੱਕਰ ਗਏ, ਉਹਨਾਂ ਦੇ ਉੱਪਰ ਕਿੰਨਾ ਕੁ ਇਤਬਾਰ ਕੀਤਾ ਜਾ ਸਕਦਾ ਹੈ। ਜਦੋਂ ਅੱਗੇ ਆਏ ਨਾ ਦਰਵਾਜ਼ੇ ਦੇ ਸਾਹਮਣੇ, ਤੇ ਸੁੱਚਾ ਨੰਦ ਤੇ ਸਾਰੇ ਵੇਖਦੇ ਨੇ, ਕਿਉਂਕਿ ਮਨ ਦੇ ਅੰਦਰ ਸੀ ਬਸ ਝੁਕਣ ਹੀ ਵਾਲੇ ਨੇ। ਤੇ ਜਦੋਂ ਅੱਗੇ ਆਏ ਤੇ ਗੁਰੂ ਕੇ ਲਾਲਾ ਨੇ ਸਾਰਿਆਂ ਤੋਂ ਪਹਿਲਾਂ ਆਪਣੇ ਚਰਨਾਂ ਦਾ ਜੋੜਾ ਅੱਗੇ ਕੀਤਾ। ਸੂਬਾ ਸਰਹੰਦ ਸਾਹਮਣੇ ਬੈਠਾ, ਜੁੱਤੀ ਦੀ ਨੋਕ ਵਿਖਾ ਕਰਕੇ ਪੈਰ ਅੰਦਰ ਰੱਖਿਆ ਤੇ ਫਿਰ ਅੱਗੇ ਨਿਕਲੇ। ਜਦੋਂ ਆਏ ਕਚਹਿਰੀ ਦੇ ਅੰਦਰ ਤੇ ਗਰਜਵੀਂ ਆਵਾਜ਼ ਦੇ ਅੰਦਰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਬੁਲਾਈ। ਜਦੋਂ ਸਾਰੇ ਚਾਰ ਚੁਫੇਰੇ ਸਨਾਟਾ ਛਾ ਗਿਆ।
ਏਡੇ ਛੋਟੇ ਛੋਟੇ ਬੱਚੇ ਵੈਸੇ ਵੇਖ ਕਰਕੇ ਇੰਨਾ ਝੂਮਤਾ ਡਰ ਜਾਂਦੇ ਨੇ। ਆਖਦੇ ਨੇ ਜਦੋਂ ਫਤਿਹ ਸਾਂਝੀ ਕੀਤੀ, ਗੱਲਬਾਤ ਪਹਿਲੇ ਦਿਨ ਦੀ ਸ਼ੁਰੂ ਹੁੰਦੀ ਹੈ। ਸੂਬਾ ਸਰਹੰਦ ਕਹਿੰਦਾ, ਬੱਚਿਓ ਮੈਨੂੰ ਤੁਹਾਡੇ ਤੇ ਬਹੁਤ ਤਰਸ ਆਉਂਦਾ, ਕਿਉਂਕਿ ਇਹ ਰਾਜਨੀਤੀ ਦੀਆਂ ਖੇਡਾਂ ਨੇ। ਪਹਿਲਾਂ ਚਾਹੁੰਦਾ ਕਿ ਬੜੀ ਹਲੇਮੀ ਦੇ ਨਾਲ ਛੋਟੇ ਨੇ, ਇਹਨਾਂ ਦਾ ਮਨ ਬਦਲੀ ਕਰ ਲਵਾਂਗੇ, ਕੋਈ ਗੱਲ ਹੀ ਨਹੀਂ ਹੈ। ਕਹਿੰਦਾ ਮੈਨੂੰ ਤੁਹਾਡੇ ਤੇ ਬਹੁਤ ਤਰਸ ਆਉਂਦਾ ਹੈ। ਕਿਉਂ? ਕਹਿਣ ਲੱਗੇ ਤੁਹਾਡੇ ਗੁਰੂ ਪਿਤਾ ਜੀ ਵੀ ਚਮਕੌਰ ਦੀ ਗੜ੍ਹੀ 'ਚ ਮਾਰੇ ਜਾ ਚੁੱਕੇ ਨੇ, ਵੱਡੇ ਸਾਹਿਬਜ਼ਾਦੇ ਵੀ। ਅਜੇ ਇੰਨੀ ਗੱਲ ਕਹੀ ਤੇ ਬਾਬਾ ਫਤਿਹ ਸਿੰਘ ਬੋਲ ਪਿਆ। ਕਹਿਣ ਲੱਗਾ, ਸੂਬਾ ਸਰਹੰਦ, ਅਜੇ ਤੱਕ ਉਹ ਸੂਰਮਾ ਜੰਮਿਆ ਹੀ ਨਹੀਂ ਜਿਹੜਾ ਗੁਰੂ ਪਿਤਾ ਜੀ ਨੂੰ ਖਤਮ ਕਰ ਸਕੇ। ਅਜੇ ਤੱਕ ਇਹੋ ਜਿਹਾ ਸੂਰਮਾ ਪੈਦਾ ਨਹੀਂ ਹੋਇਆ ਧਰਤੀ ਦੇ ਉੱਪਰ ਜਿਹੜਾ ਸਾਡੇ ਗੁਰੂ ਪਿਤਾ ਨੂੰ ਕੈਦ ਕਰ ਸਕੇ ਤੇ ਜਾਂ ਖਤਮ ਕਰ ਸਕੇ। ਕਹਿਣ ਲੱਗੇ ਤੁਸੀਂ ਕਹਿੰਦੇ ਜੀਤ ਤੇ ਜੁਝਾਰ ਨੂੰ ਖਤਮ ਕਰ ਦਿੱਤਾ ਹੈ। ਕਹਿਣ ਲੱਗੇ ਚੇਤੇ ਵਿੱਚ ਰੱਖੋ, ਜਿੱਦਣ ਬਾਪੂ ਨੇ ਖੰਡੇ ਬਾਟੇ ਦੀ ਪੌਲ ਦਿੱਤੀ ਸੀ ਨਾ, ਅਸੀਂ ਉਦਣ ਹੀ ਲੱਖਾਂ ਤੇ ਹਜ਼ਾਰਾਂ ਵਿੱਚ ਹੋ ਗਏ ਸਾਂ। ਇਹਦਾ ਭਾਵ ਹੈ ਕਿ ਬੱਚਿਆਂ ਨੂੰ ਇਹ ਗੁੜ੍ਹਤੀ ਦਿੱਤੀ ਗਈ ਹੈ ਆਰੰਭਤਾ ਤੋਂ ਹੀ, ਜਿੰਨੇ ਅੰਮ੍ਰਿਤ ਛਕ ਲਿਆ ਉਹ ਧੰਨ ਕਲਗੀਧਰ ਪਾਤਸ਼ਾਹ ਜੀ ਦਾ ਪੁੱਤਰ ਬਣ ਗਿਆ। ਉਹਨਾਂ ਨੇ ਇਹ ਨਹੀਂ ਸਮਝਿਆ ਵੀ ਅਸੀਂ ਚਾਰ ਹੈ। ਕਹਿਣ ਲੱਗੇ ਕਿਹੜੇ ਜੀਤ ਤੇ ਜੁਝਾਰ ਤੇ ਕਿੰਨੇ ਕੁ ਮਾਰੋਗੇ, ਅਸੀਂ ਤੇ ਉਦਣ ਹੀ ਲੱਖਾਂ ਕਰੋੜਾਂ ਵਿੱਚ ਹੋ ਗਏ ਸੀ ਜਿੱਦਣ ਬਾਪੂ ਨੇ ਸਾਨੂੰ ਖੰਡੇ ਬਾਟੇ ਦੀ ਪੌਲ ਦੇ ਦਿੱਤੀ ਸੀ। ਸੂਬਾ ਸਰਹੰਦ ਗੱਲ ਮਗਰੋਂ ਕਰਦੇ, ਜਵਾਬ ਪਹਿਲਾਂ ਪੇਸ਼ ਹੋ ਜਾਂਦਾ ਹੈ। ਕਹਿਣ ਲੱਗਾ ਅਸੀਂ ਤੁਹਾਨੂੰ ਬਹੁਤ ਸੁੱਖ ਦਵਾਂਗੇ, ਤੁਹਾਨੂੰ ਜੋ ਕੁਝ ਵੀ ਚਾਹੀਦਾ ਹੋਵੇ, ਖੇਡਣ ਦੇ ਖਿਡੌਣੇ, ਖਾਣ ਦੀਆਂ ਚੀਜ਼ਾਂ, ਬੜਾ ਕੁਝ ਕਹਿਣ ਲੱਗਾ ਦਵਾਂਗੇ। ਤੇ ਅਗਲੇ ਪਾਸਿਓਂ ਜਵਾਬ ਆਉਂਦਾ ਛੋਟੇ ਬਾਬਿਆਂ ਦਾ, ਕਹਿਣ ਲੱਗੇ ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ ਗਣਤ ਭਰੇ ਭੰਡਾਰ। ਕਹਿਣ ਲੱਗੇ ਦੇਣ ਵਾਲਾ ਕੱਲਾ ਦਾਤਾ ਪਰਮੇਸ਼ਰ ਹੈ, ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਜਿਹੜੀਆਂ ਕਦੇ ਦਾਦੀ ਨੇ ਪੰਕਤੀਆਂ ਸੁਣਾਈਆਂ ਤੇ ਉਹ ਹਿਰਦੇ ਦੇ ਅੰਦਰ ਪੱਕੀਆਂ ਕਰ ਲਈਆਂ। ਕਹਿਣ ਲੱਗੇ ਮਨੁੱਖ ਦੇ ਉੱਪਰ ਟੇਕ ਨਹੀਂ ਰੱਖੀਦੀ, ਕੇਵਲ ਤੇ ਕੇਵਲ ਨਿਰੰਕਾਰ ਹੈ। ਇਸ ਤੋਂ ਅਗਲੇ ਪਾਸੇ ਫਿਰ ਕਿਹਾ ਗਿਆ, ਕਹਿਣ ਲੱਗੇ ਬੱਚਿਓ ਤੁਹਾਡੀ ਉਮਰ ਬਹੁਤ ਛੋਟੀ ਹੈ, ਕੀ ਕਰੋਗੇ ਇਸੇ ਉਮਰ ਦੇ ਅੰਦਰ? ਜੇ ਚਲੇ ਜਾਓਗੇ ਦੁਨੀਆ ਤੋਂ, ਸਾਡੇ ਨਾਲ ਆ ਜਾਓ, ਸਾਡੇ ਧਰਮ ਨੂੰ ਅਪਣਾ ਲਓ, ਤੁਸੀਂ ਬਹੁਤ ਸੁੱਖ ਭੋਗੋਗੇ, ਲੰਮੀ ਉਮਰ ਭੋਗ ਕਰਕੇ ਜਾਓਗੇ। ਬਾਬਾ ਫਤਿਹ ਸਿੰਘ ਨੇ ਜਵਾਬ ਦਿੱਤਾ, ਕਹਿਣ ਲੱਗੇ ਸੂਬਾ ਸਰਹੰਦ, ਜੇ ਮੰਨ ਲਓ ਅਸੀਂ ਤੁਹਾਡੇ ਧਰਮ 'ਚ ਆ ਜਾਂਦੇ ਆ, ਮੰਨ ਲਓ ਅਸੀਂ ਤੁਹਾਡੀ ਗੱਲ ਮੰਨ ਲੈਂਦੇ ਆ, ਤੇ ਕੀ ਫਿਰ ਸਾਨੂੰ ਕਦੇ ਮੌਤ ਨਹੀਂ ਆਵੇਗੀ? ਕਹਿਣ ਲੱਗੇ ਮੌਤ ਤਾਂ ਆਵੇਗੀ, ਪਰ ਤੁਹਾਡੀ ਅਜੇ ਉਮਰ ਬਹੁਤ ਛੋਟੀ ਹੈ, ਤੁਸੀਂ ਲੰਮੀ ਉਮਰ ਭੋਗ ਕਰਕੇ ਜਾਓਗੇ, ਪਤਾ ਨਹੀਂ ਤੁਸੀਂ 90 ਕੇ 100 ਸਾਲ ਦੀ ਉਮਰ ਭੋਗਣੀ ਹੈ, ਤੇ ਅਜੇ ਤੇ ਸਾਰੀ ਉਮਰ ਹੀ 5-7 ਸਾਲ ਦੀ ਹੈ। ਮੰਨ ਜਾਓ, ਇਹਦੇ ਵਾਲੇ ਪਾਸੇ ਆ ਜਾਓਗੇ, ਸਾਰੀ ਉਮਰ ਭੋਗ ਕਰਕੇ ਜਾਓਗੇ। ਤੇ ਬਾਬਾ ਫਤਿਹ ਸਿੰਘ ਗਰਜਵੀਂ ਆਵਾਜ਼ ਵਿੱਚ ਕਹਿੰਦਾ ਏ, ਕਹਿਣ ਲੱਗਾ ਜੇ ਧਰਮ ਹੀ ਛੱਡ ਦਿੱਤਾ, ਜੇ ਗੈਰਤ ਹੀ ਮਰ ਗਈ, ਫਿਰ ਤਾਂ ਬੰਦਾ ਇਸ ਧਰਤੀ ਦੇ ਉੱਪਰ ਬੋਝ ਹੈ। ਇਹੋ ਜਿਹੇ ਬੋਝ ਨੂੰ ਰੱਖ ਕਰਕੇ ਜਿਊਣ ਦੇ ਨਾਲੋਂ ਅਣਖ ਦੇ ਨਾਲ ਮਰ ਜਾਣਾ ਹੀ ਚੰਗਾ ਹੈ।
ਅਸੀਂ ਧਰਮ ਨਹੀਂ ਛੱਡਾਂਗੇ, ਮੌਤ ਦਾ ਸਾਨੂੰ ਡਰਾਵਾ ਨਾ ਦਿੱਤਾ ਜਾਵੇ, ਕਿਉਂਕਿ ਅਸੀਂ ਪੜ੍ਹਿਆ ਹੀ ਇਹੋ ਹੈ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਗਗਨ ਦੁਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਓ। ਸਾਨੂੰ ਮੌਤ ਦਾ ਡਰਾਵਾ ਨਾ ਦਿਓ, ਕਿਸੇ ਪ੍ਰਕਾਰ ਦਾ ਕੋਈ ਸੁੱਖ ਦਾ ਤੁਸੀਂ ਸਾਨੂੰ ਡਰਾਵਾ ਨਾ ਦਿਓ, ਕਿਉਂਕਿ ਇਹ ਸਾਰਾ ਕੁਝ ਪਰਮੇਸ਼ਰ ਦਾ ਦਾਤ ਹੈ, ਪਰਮੇਸ਼ਰ ਦੀ, ਵਾਹਿਗੁਰੂ ਦੀ। ਅਸੀਂ ਜਿਸ ਧਰਮ ਦੇ ਅੰਦਰ ਹੈ, ਅਸੀਂ ਕਿਸੇ ਧਰਮ ਨਾਲ ਵਿਤਕਰਾ ਨਹੀਂ ਕਰਦੇ, ਪਰ ਜਿਸ ਧਰਮ ਦੇ ਅੰਦਰ ਪੈਦਾ ਹੋਏ ਆ, ਇਸੇ ਧਰਮ ਦੇ ਅੰਦਰ ਆਪਣੀ ਸਵਾਸ ਦੇ ਦੇਵਾਂਗੇ, ਪਰ ਆਪਣਾ ਧਰਮ ਨਹੀਂ ਛੱਡਾਂਗੇ। ਪਹਿਲੀ ਪੇਸ਼ੀ ਦੇ ਅੰਦਰ ਸੂਬਾ ਸਰਹੰਦ ਨਾਲ ਦੀ ਨਾਲ ਸੁੱਚਾ ਨੰਦ ਖਲੋਤਾ ਹੋਇਆ ਹੈ। ਪੂਰਾ ਜ਼ੋਰ ਲਾਇਆ ਗਿਆ ਕਿ ਬੱਚਿਆਂ ਨੂੰ ਕਿਸੇ ਨਾ ਕਿਸੇ ਪਾਸੋਂ ਡੁਲਾ ਲਿਆ ਜਾਵੇ, ਪਰ ਧੰਨ ਕਲਗੀਧਰ ਪਾਤਸ਼ਾਹ ਜੀ ਦੇ ਛੋਟੇ ਲਾਲ ਇੱਕ ਵੀ ਗੱਲ ਦੇ ਉੱਪਰ ਜਿਹੜੇ ਸਾਨੂੰ ਸਹਿਮਤੀ ਨਹੀਂ ਜਤਾਈ, ਕੇਵਲ ਤੇ ਕੇਵਲ ਇੱਕੋ ਹੀ ਨਾਅਰਾ ਰੱਖਿਆ ਹੈ ਕਿ ਜਾਨ ਜਾਂਦੀ ਹੈ ਤਾਂ ਚਲੀ ਜਾਵੇ, ਪਰਵਾਹ ਕੋਈ ਨਹੀਂ, ਪਰ ਸਿੱਖੀ ਕੇਸਾਂ ਤੇ ਸਵਾਸਾਂ ਦੇ ਨਾਲ ਨਿਭੇਗੀ। ਜਦੋਂ ਆਪਾਂ ਸਿੱਖੀ ਨਿਭਣ ਦੀ ਗੱਲ ਕਰਦੇ ਆ ਨਾ, ਤੇ ਸਿੱਖੀ ਤੋਂ ਪਹਿਲਾਂ ਇਹ ਬਚਨ ਜ਼ਰੂਰ ਆਉਂਦਾ ਕਿ ਸਿੱਖੀ ਕੇਸਾਂ ਤੇ ਸਵਾਸਾਂ ਦੇ ਨਾਲ ਨਿਭ ਜਾਵੇ, ਕਿਉਂਕਿ ਸਿੱਖੀ ਜਿਹੜੀ ਉਹ ਕੇਸਾਂ ਦੇ ਨਾਲ ਤੇ ਕੇਸਾਂ ਦੇ ਆੜ ਨਹੀਂ ਆਉਣੀ ਚਾਹੀਦੀ, ਭਾਵੇਂ ਸਵਾਸ ਜਾਂਦੇ ਨੇ ਤਾਂ ਚਲੇ ਜਾਣ। ਇਹ ਛੋਟੇ ਫਰਜ਼ੰਦਾਂ ਦੀ ਜਿੰਨਾ ਸਮਾਂ ਕਚਹਿਰੀ ਲੱਗੀ, ਗੱਲਬਾਤ ਹੁੰਦੀ ਰਹੀ, ਪਰ ਬਿਲਕੁਲ ਇੱਕ ਇੱਕ ਗੱਲ ਦਾ ਮੋੜ ਕਰਕੇ ਜਵਾਬ ਦੇ ਦਿੱਤਾ। ਤੇ ਆਖਦੇ ਨੇ ਅੱਜ ਦੇ ਵਾਲੇ ਦਿਨ ਜਦੋਂ ਕਚਹਿਰੀ ਸਮਾਪਤ ਕੀਤੀ ਗਈ, ਬੱਚਿਆਂ ਨੂੰ ਦੁਬਾਰਾ ਦਾਦੀ ਜੀ ਕੋਲ ਭੇਜ ਦਿੱਤਾ ਗਿਆ। ਜਾ ਕਰਕੇ ਦਾਦੀ ਮਾਂ ਨੂੰ ਮਿਲੇ ਨੇ, ਸਾਰਾ ਕੁਝ ਪੁੱਛਿਆ, ਬੱਚਿਓ ਕੀ ਕੀ ਹੋਇਆ? ਸਾਰਾ ਕੁਝ ਦੱਸਿਆ। ਦਾਦੀ ਮਾਂ, ਉਹ ਸਾਨੂੰ ਡੁਲਾਉਣਾ ਚਾਹੁੰਦੇ ਸਨ, ਬੜੇ ਸੁੱਖ ਵਿਖਾ ਕਰਕੇ ਐਦਾਂ ਕਹਿੰਦੇ ਸਨ, ਪਰ ਅਸੀਂ ਤੇਰੀ ਇੱਕ ਇੱਕ ਦਿੱਤੀ ਹੋਈ ਸਿੱਖਿਆ ਦੇ ਉੱਪਰ ਪੂਰੇ ਉਤਰੇ ਆ। ਮਾਤਾ ਜੀ ਨੇ ਸ਼ੁਕਰਾਨਾ ਕੀਤਾ, ਧੰਨ ਹੋ ਬੱਚਿਓ ਤੁਸੀਂ ਜਿਨ੍ਹਾਂ ਨੇ ਆਪਣੇ ਗੁਰੂ ਪਿਤਾ ਨੂੰ ਲਾਜ ਨਹੀਂ ਲਾਈ। 2 ਦਿਨ ਦੀ ਕਚਹਿਰੀ ਲੱਗੀ ਹੈ, ਇੱਕ ਦਿਨ ਅੱਜ, ਇੱਕ ਦਿਨ ਕੱਲ੍ਹ, ਕਿਉਂਕਿ ਅਗਲੇ ਦਿਨ ਮਲੇਰਕੋਟਲੀਏ ਨੂੰ ਵੀ ਸੱਦਿਆ ਜਾਂਦਾ ਹੈ। ਦੂਸਰੇ ਪਾਸਿਓਂ ਚਾਲ ਚੱਲਣਾ ਚਾਹੁੰਦਾ ਹੈ ਵਜੀਦ ਖਾਨ ਕਿ ਮੇਰੇ ਉੱਪਰ ਨਾ ਆਵੇ, ਕਿਸੇ ਨਾ ਕਿਸੇ ਤਰ੍ਹਾਂ ਉਹਦੇ ਦੋ ਭਰਾ ਚਮਕੌਰ ਦੀ ਗੜ੍ਹੀ ਅੰਦਰ ਮਾਰੇ ਗਏ ਨੇ। ਹੋ ਸਕਦਾ ਹੈ ਕਿ ਮਲੇਰਕੋਟਲੀਏ ਹੀ ਕਹਿ ਦਵੇ ਕਿ ਮੈਂ ਇਹਨਾਂ ਬੱਚਿਆਂ ਦੇ ਕੋਲੋਂ ਆਪਣਾ ਬਦਲਾ ਲੈ ਲਵਾਂ। ਉਹ ਕੱਲ੍ਹ ਦੀ ਪੇਸ਼ੀ ਦੇ ਅੰਦਰ ਬੁਲਾਉਂਦੇ ਨੇ, ਇਤਿਹਾਸ ਆਪਾਂ ਕੱਲ੍ਹ ਨੂੰ ਵਾਚਾਂਗੇ। ਅੱਜ ਦਾ ਜਿਹੜਾ ਆਪਾਂ ਇਤਿਹਾਸ, ਜਿਹੜਾ ਅੱਜ ਦਾ ਦਿਹਾੜਾ ਮਨਾ ਰਹੇ ਹਾਂ, ਪਹਿਲੀ ਪੇਸ਼ੀ ਜਿਹੜੀ ਹੈ ਸਾਹਿਬਜ਼ਾਦਿਆਂ ਦੀ, ਲੋੜ ਹੈ ਜੋ ਜੋ ਬਚਨ ਉਹਨਾਂ ਬਾਬਿਆਂ ਨੇ ਛੋਟੀ ਉਮਰ ਦੇ ਅੰਦਰ ਕਹੇ, ਕਦੇ ਗੁਰੂ ਸਾਹਿਬ ਕਿਰਪਾ ਕਰਨ ਤੇ ਉਹ ਬਚਨ ਸਾਡੇ ਹਿਰਦਿਆਂ ਦੇ ਅੰਦਰ ਘਰ ਕਰ ਜਾਣ, ਕਿਉਂਕਿ ਉਹਨਾਂ ਦਾ ਬਚਨ ਇਹੀ ਹੈ, ਮਰਨ ਤੋਂ ਡਰਨਾ ਨਹੀਂ, ਬੇਗੈਰਤ ਹੋ ਕਰਕੇ ਜੀਣ ਦੇ ਨਾਲੋਂ ਅਣਖ ਦੇ ਨਾਲ ਮਰ ਜਾਣਾ ਹੀ ਬਾਬੇ ਕਹਿੰਦੇ ਚੰਗੇ ਨੇ।
ਬੇਗੈਰਤ ਹੋ ਕਰਕੇ ਜੀਣ ਦੇ ਨਾਲੋਂ ਅਣਖ ਦੇ ਨਾਲ ਮਰ ਜਾਣਾ ਹੀ ਬਾਬੇ ਕਹਿੰਦੇ ਚੰਗੇ ਨੇ।
ਉਮਰਾਂ ਛੋਟੀਆਂ ਨੇ ਪਰ ਸਾਕੇ ਉਹ ਕਰ ਗਏ।
ਉਮਰਾਂ ਛੋਟੀਆਂ ਨੇ ਪਰ ਸਾਕੇ ਉਹ ਕਰ ਗਏ।
ਕਦੇ ਕਹਿੰਦੇ ਸਨ ਸਮਾਂ ਆਵੇਗਾ, ਇੱਥੇ ਉੱਚੇ ਉੱਚੇ ਨਿਸ਼ਾਨ ਸਾਹਿਬ ਝੁੱਲਣੇ ਨੇ।
ਕਦੇ ਕਹਿੰਦੇ ਸਨ ਸਮਾਂ ਆਵੇਗਾ, ਇੱਥੇ ਉੱਚੇ ਉੱਚੇ ਨਿਸ਼ਾਨ ਸਾਹਿਬ ਝੁੱਲਣੇ ਨੇ।
ਕਹਿਣ ਲੱਗੇ ਕਿੰਨਾਂ ਨੇ ਝੁਲਾਉਣੇ ਨੇ?
ਕਹਿਣ ਲੱਗੇ ਕਿੰਨਾ ਨੇ ਝੁਲਾਉਣੇ ਨੇ?
ਕਹਿਣ ਲੱਗੇ ਅਸੀਂ ਤਾਂ ਵੇਖਣਾ ਨਹੀਂ, ਪਰ ਆਉਣ ਵਾਲੀਆਂ ਨਸਲਾਂ ਸਾਨੂੰ ਯਾਦ ਕਰਿਆ ਕਰਨਗੀਆਂ।
ਕਹਿਣ ਲੱਗੇ ਅਸੀਂ ਤਾਂ ਵੇਖਣਾ ਨਹੀਂ, ਪਰ ਆਉਣ ਵਾਲੀਆਂ ਨਸਲਾਂ ਸਾਨੂੰ ਯਾਦ ਕਰਿਆ ਕਰਨਗੀਆਂ।
ਉਹ ਬਾਬੇ ਕੁਰਬਾਨੀ ਕਰਕੇ ਗਏ ਮਹਾਨ।
ਉਹ ਬਾਬੇ ਕੁਰਬਾਨੀ ਕਰਕੇ ਗਏ ਮਹਾਨ।
ਲੋੜ ਹੈ ਖੰਡੇ ਬਾਟੇ ਦੇ ਧਾਰਨੀ ਹੋ ਕਰਕੇ ਜਿੱਥੇ ਆਪਾਂ ਉਹਨਾਂ ਨੂੰ ਯਾਦ ਕਰਦੇ ਆ, ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਪਰ ਉਹਨਾਂ ਦਾ ਕਿਹਾ ਹੋਇਆ ਇੱਕ ਇੱਕ ਬਚਨ ਆਪਣੇ ਹਿਰਦੇ ਦੇ ਅੰਦਰ ਵਸਾ ਕਰਕੇ ਆਪਣਾ ਜੀਵਨ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੋੜੀਏ।
ਲੋੜ ਹੈ ਖੰਡੇ ਬਾਟੇ ਦੇ ਧਾਰਨੀ ਹੋ ਕਰਕੇ ਜਿੱਥੇ ਆਪਾਂ ਉਹਨਾਂ ਨੂੰ ਯਾਦ ਕਰਦੇ ਆ, ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਪਰ ਉਹਨਾਂ ਦਾ ਕਿਹਾ ਹੋਇਆ ਇੱਕ ਇੱਕ ਬਚਨ ਆਪਣੇ ਹਿਰਦੇ ਦੇ ਅੰਦਰ ਵਸਾ ਕਰਕੇ ਆਪਣਾ ਜੀਵਨ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੋੜੀਏ।
ਸੋ ਅੱਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਵੀ ਅੱਜ ਦੇ ਇਸ ਪਾਵਨ ਸ਼ਲੋਕ ਦੇ ਦੁਆਰਾ ਆਪਾਂ ਨੂੰ ਇਹੀ ਗੱਲ ਸਮਝਾਈ ਹੈ, ਜਿਹੜਾ ਬੰਦਾ ਹੰਕਾਰ ਦੇ ਵਿੱਚ ਅੰਨਾ ਹੋ ਜਾਂਦਾ ਹੈ ਨਾ, ਉਹਦਾ ਜ਼ੋਰ ਸਾਰਾ ਇੱਕ ਤੀਲੇ ਦੇ ਬਰਾਬਰ ਹੈ।
ਅੱਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਅੱਜ ਦੇ ਇਸ ਪਾਵਨ ਸ਼ਲੋਕ ਦੇ ਦੁਆਰਾ ਆਪਾਂ ਨੂੰ ਇਹੀ ਗੱਲ ਸਮਝਾਈ ਹੈ, ਜਿਹੜਾ ਬੰਦਾ ਹੰਕਾਰ ਦੇ ਵਿੱਚ ਅੰਨਾ ਹੋ ਜਾਂਦਾ ਹੈ ਨਾ, ਉਹਦਾ ਜ਼ੋਰ ਸਾਰਾ ਇੱਕ ਤੀਲੇ ਦੇ ਬਰਾਬਰ ਹੈ।
ਪਰ ਜਿਹਦੇ ਹਿਰਦੇ ਦੇ ਅੰਦਰ ਗੁਰੂ ਕੇ ਚਰਨ ਵਸ ਗਏ, ਨਾਮ ਵਸ ਗਿਆ, ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਫਿਰ ਉਹ ਵੱਡੇ ਵੱਡੇ ਮੱਲ ਜਿਹੜੇ ਨੇ ਨਾ, ਉਹਨਾਂ ਦਾ ਵੀ ਮੁਕਾਬਲਾ ਕਰ ਜਾਂਦਾ ਹੈ।
ਪਰ ਜਿਹਦੇ ਹਿਰਦੇ ਦੇ ਅੰਦਰ ਗੁਰੂ ਕੇ ਚਰਨ ਵਸ ਗਏ, ਨਾਮ ਵਸ ਗਿਆ, ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਫਿਰ ਉਹ ਵੱਡੇ ਵੱਡੇ ਮੱਲ ਜਿਹੜੇ ਨੇ ਨਾ, ਉਹਨਾਂ ਦਾ ਵੀ ਮੁਕਾਬਲਾ ਕਰ ਜਾਂਦਾ ਹੈ।
ਕੀੜੀ ਦੇ ਅੰਦਰ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰ ਦੇਣ, ਉਹਦਾ ਹਾਥੀ ਦੇ ਨਾਲ ਮੁਕਾਬਲਾ ਕਰਾ ਦਿੰਦੇ ਨੇ।
ਕੀੜੀ ਦੇ ਅੰਦਰ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰ ਦੇਣ, ਉਹਦਾ ਹਾਥੀ ਦੇ ਨਾਲ ਮੁਕਾਬਲਾ ਕਰਾ ਦਿੰਦੇ ਨੇ।
ਜਿਨ੍ਹਾਂ ਨੇ ਭਰੋਸਾ ਰੱਖਿਆ ਧੰਨ ਕਲਗੀਧਰ ਪਾਤਸ਼ਾਹ ਜੀ ਦੇ ਨਾਲ।
ਜਿਨ੍ਹਾਂ ਨੇ ਭਰੋਸਾ ਰੱਖਿਆ ਧੰਨ ਕਲਗੀਧਰ ਪਾਤਸ਼ਾਹ ਜੀ ਦੇ ਨਾਲ, ਗੁਰੂ ਸਾਹਿਬ ਜੀ ਨੇ ਬਚਨ ਕਹੇ, 1.25 ਲੱਖ ਏਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊ।
ਗੁਰੂ ਸਾਹਿਬ ਜੀ ਨੇ ਬਚਨ ਕਹੇ, 1.25 ਲੱਖ ਸੇ ਇੱਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊ। ਪਰ ਲੜੇ ਕਿਹੜੇ ਲੜੇ?
ਪਰ ਲੜੇ ਕਿਹੜੇ ਲੜੇ?
ਜਿਨ੍ਹਾਂ ਨੇ ਪੂਰਨ ਭਰੋਸਾ ਧੰਨ ਕਲਗੀਧਰ ਪਾਤਸ਼ਾਹ ਜੀ ਤੇ ਰੱਖਿਆ।
ਜਿਨ੍ਹਾਂ ਨੇ ਪੂਰਨ ਭਰੋਸਾ ਧੰਨ ਕਲਗੀਧਰ ਪਾਤਸ਼ਾਹ ਜੀ ਤੇ ਰੱਖਿਆ।
ਸਤਿਗੁਰੂ ਤੁਸੀਂ ਕਿਰਪਾ ਵਰਤਾਓ, 10 ਲੱਖ ਮਲਖਈਆ ਆ ਗਿਆ, ਇੱਕ ਬੰਨੇ 40 ਨੇ, ਪਰ ਧੰਨ ਗੁਰੂ ਸਤਿਗੁਰੂ ਪਾਤਸ਼ਾਹ ਜੀ ਤੁਹਾਡੀ ਕਿਰਪਾ ਚਾਹੀਦੀ, ਪਰਵਾਹ ਕੋਈ ਨਹੀਂ।
ਸਤਿਗੁਰੂ ਤੁਸੀਂ ਕਿਰਪਾ ਵਰਤਾਓ, 10 ਲੱਖ ਮਲਕਈਆ ਆ ਗਿਆ, ਇੱਕ ਬੰਨੇ 40 ਨੇ, ਪਰ ਧੰਨ ਗੁਰੂ ਸਤਿਗੁਰੂ ਪਾਤਸ਼ਾਹ ਜੀ ਤੁਹਾਡੀ ਕਿਰਪਾ ਚਾਹੀਦੀ, ਪਰਵਾਹ ਕੋਈ ਨਹੀਂ।
ਕੱਲਾ ਕੱਲਾ ਲੜ ਗਿਆ, ਕਿੰਨਿਆਂ ਕਿੰਨਿਆਂ ਦੇ ਨਾਲ ਗੁਰੂ ਕੀ ਕਿਰਪਾ ਤੇ ਰਹਿਮਤ ਨੂੰ ਪ੍ਰਾਪਤ ਕਰ ਗਏ।
ਕੱਲਾ ਕੱਲਾ ਲੜ ਗਿਆ, ਕਿੰਨਿਆਂ ਕਿੰਨਿਆਂ ਦੇ ਨਾਲ ਗੁਰੂ ਕੀ ਕਿਰਪਾ ਤੇ ਰਹਿਮਤ ਨੂੰ ਪ੍ਰਾਪਤ ਕਰ ਗਏ।
ਸੋ ਇਸ ਕਰਕੇ ਗੁਰੂ ਸਾਹਿਬ ਕਹਿੰਦੇ, ਨਾਨਕ ਅਨਕ ਬਾਰ ਨਮੋ ਨਮੈ, ਅਨੇਕਾਂ ਵਾਰ ਉਸ ਵਾਹਿਗੁਰੂ ਪਰਮਾਤਮਾ ਨੂੰ ਨਮਸਕਾਰ ਕਰੀਏ।
ਸੋ ਇਸ ਕਰਕੇ ਗੁਰੂ ਸਾਹਿਬ ਕਹਿੰਦੇ, ਨਾਨਕ ਅਨਕ ਬਾਰ ਨਮੋ ਨਮੈ, ਅਨੇਕਾਂ ਵਾਰ ਉਸ ਵਾਹਿਗੁਰੂ ਪਰਮਾਤਮਾ ਨੂੰ ਨਮਸਕਾਰ ਕਰੀਏ।
ਕੈਸੀ ਕਿਰਪਾ ਕਰਦੇ ਨੇ, ਤ੍ਰਿਣੰ ਤਾ ਮੇਰੰ ਸਹੀਅੰ ਤਾ ਹਰੀਅੰ।
ਕੈਸੀ ਕਿਰਪਾ ਕਰਦੇ ਨੇ, ਤ੍ਰਿਣੰ ਤਾ ਮੇਰੰ ਸਹੀਅੰ ਤਾ ਹਰੀਅੰ।
ਇੱਕ ਛੋਟਾ ਜਿਹਾ ਤੀਲਾ ਹੋਵੇ ਤੇ ਗੁਰੂ ਚਾਹਵੇ ਤੇ ਉਹਨੂੰ ਸਮੇਰ ਪਰਬਤ ਬਣਾ ਦਿੰਦਾ ਹੈ।
ਇੱਕ ਛੋਟਾ ਜਿਹਾ ਤੀਲਾ ਹੋਵੇ ਤੇ ਗੁਰੂ ਚਾਹਵੇ ਤੇ ਉਹਨੂੰ ਸਮੇਰ ਪਰਬਤ ਬਣਾ ਦਿੰਦਾ ਹੈ।
ਜੇ ਗੁਰੂ ਸਾਹਿਬ ਜੀ ਦੀ ਕਿਰਪਾ ਹੋ ਜਾਵੇ ਤੇ ਸੁੱਕਿਆ ਹੋਇਆਂ ਨੂੰ ਹਰਿਆ ਕਰ ਦਿੰਦਾ ਹੈ।
ਜੇ ਗੁਰੂ ਸਾਹਿਬ ਜੀ ਦੀ ਕਿਰਪਾ ਹੋ ਜਾਵੇ ਤੇ ਸੁੱਕਿਆ ਹੋਇਆਂ ਨੂੰ ਹਰਿਆ ਕਰ ਦਿੰਦਾ ਹੈ।
ਬੂੜੰਗ ਤਾ ਤਰੀਅੰ ਊਣੰਗ ਤਾ ਭਰੀਅੰ।
ਬੂੜੰ ਤਾ ਤਰੀਅੰ ਊਣੰ ਤਾ ਭਰੀਅੰ।
ਜਿਹੜਾ ਬੰਦਾ ਵਿਸ਼ੇ ਵਿਕਾਰਾਂ ਵਿੱਚ ਡੁੱਬਾ ਹੋਵੇ, ਗੁਣਾਂ ਤੋਂ ਸਖਣਾ ਹੋਵੇ, ਗੁਰੂ ਕੀ ਕਿਰਪਾ ਹੋ ਜਾਵੇ ਤੇ ਉਹ ਬੰਦਾ ਗੁਣ ਵਾਲਾ ਬਣ ਜਾਂਦਾ ਹੈ।
ਜਿਹੜਾ ਬੰਦਾ ਵਿਸ਼ੇ ਵਿਕਾਰਾਂ ਵਿੱਚ ਡੁੱਬਾ ਹੋਵੇ, ਗੁਣਾਂ ਤੋਂ ਸਖਣਾ ਹੋਵੇ, ਗੁਰੂ ਕੀ ਕਿਰਪਾ ਹੋ ਜਾਵੇ ਤੇ ਉਹ ਬੰਦਾ ਗੁਣ ਵਾਲਾ ਬਣ ਜਾਂਦਾ ਹੈ।
ਅੰਧਕਾਰ ਕੋਟ ਸੂਰ ਉਜਿਆਰੰ।
ਅੰਧਕਾਰ ਕੋਟ ਸੂਰ ਉਜਿਆਰੰ।
ਜਿਸ ਬੰਦੇ ਦੇ ਅੰਦਰ ਅਗਿਆਨਤਾ ਤੇ ਭਰਮ ਦਾ ਹਨਗੇਰਾ ਆ ਗਿਆ ਹੋਵੇ, ਗੁਰੂ ਸਾਹਿਬ ਕਿਰਪਾ ਕਰ ਦੇਣ ਤੇ ਉਹਦੇ ਅੰਦਰ ਗਿਆਨ ਦਾ ਪ੍ਰਕਾਸ਼ ਕਰ ਦਿੰਦੇ ਨੇ।
ਜਿਸ ਬੰਦੇ ਦੇ ਅੰਦਰ ਅਗਿਆਨਤਾ ਤੇ ਭਰਮ ਦਾ ਹਨੇਰਾ ਆ ਗਿਆ ਹੋਵੇ, ਗੁਰੂ ਸਾਹਿਬ ਕਿਰਪਾ ਕਰ ਦੇਣ ਤੇ ਉਹਦੇ ਅੰਦਰ ਗਿਆਨ ਦਾ ਪ੍ਰਕਾਸ਼ ਕਰ ਦਿੰਦੇ ਨੇ।
ਪਰ ਕਿਰਪਾ ਕਦੋਂ ਹੁੰਦੀ ਹੈ?
ਪਰ ਕਿਰਪਾ ਕਦੋਂ ਹੁੰਦੀ ਹੈ?
ਬਿਨਵੰਤ ਨਾਨਕ ਹਰ ਗੁਰ ਦਇਆਰੰ।
ਬਿਨਵੰਤ ਨਾਨਕ ਹਰ ਗੁਰ ਦਇਆਰੰ।
ਇਹੋ ਹੀ ਬੇਨਤੀ ਕਰੀਏ।
ਇਹੋ ਹੀ ਬੇਨਤੀ ਕਰੀਏ।
ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ, ਸਤਿਗੁਰੂ ਤੁਸੀਂ ਕਿਰਪਾ ਤੇ ਰਹਿਮਤ ਕਰ ਦਿਓ ਸਾਡੇ ਉੱਪਰ।
ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ, ਸਤਿਗੁਰੂ ਤੁਸੀਂ ਕਿਰਪਾ ਤੇ ਰਹਿਮਤ ਕਰ ਦਿਓ ਸਾਡੇ ਉੱਪਰ।
ਭਾਈ ਗੁਰਦਾਸ ਜੀ ਕਹਿੰਦੇ ਨੇ, ਸਤਿਗੁਰ ਪਾਰਸ ਪਰਸਿਆ ਕੰਚਨ ਹੋਏ ਮਨੂਰ ਮਲੀਨਾ।
ਭਾਈ ਗੁਰਦਾਸ ਜੀ ਕਹਿੰਦੇ ਨੇ, ਸਤਿਗੁਰ ਪਾਰਸ ਪਰਸੈ ਕੰਚਨ ਹੋਏ ਮਨੂਰ ਮਲੀਨਾ।
ਪਾਰਸ ਜਿਹੜਾ ਨਾ ਲੋਹੇ ਨੂੰ ਸੋਨਾ ਕਰ ਦਿੰਦਾ ਹੈ, ਪਰ ਲੋਹਾ ਸੜਿਆ ਹੋਵੇ ਨਾ ਤੇ ਉਹਨੂੰ ਦੁਬਾਰਾ ਸੋਨਾ ਨਹੀਂ ਬਣਾ ਸਕਦਾ।
ਪਾਰਸ ਜਿਹੜਾ ਨਾ ਲੋਹੇ ਨੂੰ ਸੋਨਾ ਕਰ ਦਿੰਦਾ ਹੈ, ਪਰ ਲੋਹਾ ਸੜਿਆ ਹੋਵੇ ਨਾ ਤੇ ਉਹਨੂੰ ਦੁਬਾਰਾ ਸੋਨਾ ਨਹੀਂ ਬਣਾ ਸਕਦਾ।
ਪਰ ਗੁਰੂ ਕੀ ਕਿਰਪਾ ਦੇ ਅੰਦਰ ਏਡੀ ਵੱਡੀ ਬਖਸ਼ਿਸ਼ ਹੈ, ਇੱਥੇ ਸੜੇ ਹੋਏ ਹਿਰਦੇ ਜਿਹੜੇ ਵਿਕਾਰਾਂ ਦੇ ਨਾਲ ਨੇ, ਗੁਰੂ ਰੂਪੀ ਪਾਰਸ ਨਿਗਾਹ ਹੋ ਜਾਵੇ ਤੇ ਉਹਨਾਂ ਨੂੰ ਦੁਬਾਰਾ ਸੋਨਾ ਬਣਾ ਦਿੰਦੀ ਹੈ।
ਪਰ ਗੁਰੂ ਕੀ ਕਿਰਪਾ ਦੇ ਅੰਦਰ ਏਡੀ ਵੱਡੀ ਬਖਸ਼ਿਸ਼ ਹੈ, ਇੱਥੇ ਸੜੇ ਹੋਏ ਹਿਰਦੇ ਜਿਹੜੇ ਵਿਕਾਰਾਂ ਦੇ ਨਾਲ ਨੇ, ਗੁਰੂ ਰੂਪੀ ਪਾਰਸ ਨਿਗਾਹ ਹੋ ਜਾਵੇ ਤੇ ਉਹਨਾਂ ਨੂੰ ਦੁਬਾਰਾ ਸੋਨਾ ਬਣਾ ਦਿੰਦੀ ਹੈ।
ਸਤਿਗੁਰ ਬਾਵਣ ਚੰਦਨੋ ਵਾਸ ਸੁਵਾਸ ਕਰੇ ਲਖੀਣਾ।
ਸਤਿਗੁਰ ਬਾਵਨ ਚੰਦਨੁ ਵਾਸ ਸੁਵਾਸ ਕਰੇ ਲਖੀਣਾ।
ਜਿੱਦਾਂ ਆਪਾਂ ਵੇਖਦੇ ਨਾ ਕਿ ਚੰਦਨ ਦਾ ਬੂਟਾ ਜਿਹੜਾ ਹਰ ਇੱਕ ਦੇ ਅੰਦਰ ਸੁਗੰਧੀ ਭਰ ਦਿੰਦਾ ਹੈ, ਪਰ ਵਾਸ ਦੇ ਅੰਦਰ ਨਹੀਂ ਭਰ ਸਕਦਾ।
ਜਿੱਦਾਂ ਆਪਾਂ ਵੇਖਦੇ ਨਾ ਕਿ ਚੰਦਨ ਦਾ ਬੂਟਾ ਜਿਹੜਾ ਹਰ ਇੱਕ ਦੇ ਅੰਦਰ
ਗੁਰੂ ਸਾਹਿਬ ਜੀ ਦੀ ਕਿਰਪਾ ਦੀ ਇਹੋ ਜਿਹੀ ਸੁਗੰਧੀ ਹੈ, ਜਿੱਧਰ ਨੂੰ ਤੁਰੀ ਜਾਵੇ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਕੇ ਜੀਵਨ ਸੁਗੰਧੀ ਵਾਲੇ ਬਣਾ ਦਿੰਦੇ ਨੇ। ਸਤਿਗੁਰ ਪੂਰਾ ਪਾਰ ਜਾਤ ਸਿੰਬਲ ਸਫਲ ਕਰੇ ਸੰਗ ਲੀਨਾ, ਮਾਨ ਸਰੋਵਰ ਸਤਿਗੁਰੂ ਕਾਗੋ ਹੰਸ ਜਲੋ ਦੁੱਧ ਕੀਨਾ। ਗੁਰੂ ਕੀ ਕਿਰਪਾ ਹੋਵੇ ਤੇ ਸਤਿਗੁਰੂ ਕਾ ਤੋਂ ਹੰਸ ਬਣਾ ਦਿੰਦੇ ਨੇ। ਗੁਰ ਤੀਰਥ ਦਰਿਆਓ ਹੈ ਪਸ਼ੂ ਪ੍ਰੇਤ ਕਰੇ ਪ੍ਰਬੀਨਾ, ਸਤਿਗੁਰ ਬੰਦੀ ਛੋੜ ਹੈ ਜੀਵਨ ਮੁਕਤ ਕਰੇ ਉਡੀਨਾ। ਗੁਰਮੁਖ ਮਨ ਅਪਤੀਜ ਪਤੀਨਾ। ਪਰ ਜਿਨ੍ਹਾਂ ਦਾ ਮਨ ਐਸੇ ਪਰਮੇਸ਼ਰ ਵਾਹਿਗੁਰੂ ਦੇ ਨਾਲ ਜੁੜ ਗਿਆ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ, ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਨਉ ਕਰੋ ਗੁਰ ਪਾਸ। ਅਸੀਂ ਬੇਨਤੀ ਕਰਦੇ ਸਤਿਗੁਰੂ ਤੁਹਾਡੇ ਚਰਨਾਂ ਦੇ ਅੰਦਰ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਾਰੇ ਬਚਨ ਬਹੁਤ ਵਿਰਾਗ ਭਰੇ ਨੇ, ਕਿਉਂਕਿ ਗੁਰੂ ਸਾਹਿਬ ਜੀ ਦੇ ਨੇਤਰਾਂ ਦੇ ਵਿੱਚੋਂ ਜਲ ਕਦੇ ਸੁੱਕਿਆ ਹੀ ਨਹੀਂ ਸੀ। ਜਦੋਂ ਤਖਤ ਤੇ ਬਿਠਾਇਆ ਨਾ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ, ਤੇ ਗੁਰੂ ਸਾਹਿਬ ਜੀ ਨੇ ਜਿੰਨੀ ਵੀ ਗੁਰਬਾਣੀ ਉਚਾਰਨ ਕੀਤੀ ਹੈ, ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਨਉ ਕਰੂੰ ਗੁਰ ਪਾਸ। ਕਹਿੰਦੇ ਆਓ ਮਿਲ ਕਰਕੇ ਉਸ ਵਾਹਿਗੁਰੂ ਪਰਮੇਸ਼ਰ ਚਰਨਾਂ ਦੇ ਵਿੱਚ ਬੇਨਤੀ ਕਰੀਏ, ਹਮ ਕੀਰੇ ਕਿਰਮ ਸਤਿਗੁਰ ਸਰਨਾਈ ਕਰ ਦਇਆ ਨਾਮ ਪ੍ਰਗਾਸ। ਸਤਿਗੁਰੂ ਅਸੀਂ ਨਿਮਾਣੇ ਆ, ਅਸੀਂ ਇੱਕ ਕੀੜਿਆਂ ਦੀ ਤਰ੍ਹਾਂ ਏ, ਪਰ ਤੇਰੀ ਸ਼ਰਨ ਆ ਗਏ ਆ। ਹਮ ਕੀਰੇ ਕਿਰਮ ਸਤਿਗੁਰ ਸਰਨਾਈ ਕਰ ਦਇਆ ਨਾਮ ਪ੍ਰਗਾਸ। ਤੁਸੀਂ ਕਿਰਪਾ ਕਰਦੇ ਹੋ, ਹਿਰਦੇ ਦੇ ਅੰਦਰ ਨਾਮ ਵਸਾ ਦਿਓ। ਮੇਰੇ ਮੀਤ ਗੁਰਦੇਵ ਮੋਕੋ RAM ਨਾਮ ਪ੍ਰਗਾਸ। ਹੇ ਮੇਰੇ ਮਿੱਤਰ ਗੁਰੂ ਵਾਹਿਗੁਰੂ ਪਰਮੇਸ਼ਰ, ਮੈਨੂੰ ਨਾਮ ਦਾ ਚਾਨਣ ਦੇ ਦਿਓ। ਗੁਰਮਤਿ ਨਾਮ ਮੇਰਾ ਪ੍ਰਾਨ ਸਕਾਈ, ਹਰ ਕੀਰਤ ਹਮਰੀ ਰਹਿ ਰਾਸ। ਸਾਡੀ ਜ਼ਿੰਦਗੀ ਤੁਹਾਡਾ ਨਾਮ ਹੀ ਬਣ ਜਾਵੇ। ਸਤਿਗੁਰੂ ਪਾਤਸ਼ਾਹ ਜੀ ਜਦੋਂ ਬਚਨ ਪੜ੍ਹਦੇ ਆਪਾਂ ਭੱਟਾਂ ਦੇ ਸਵਈਏ ਹਜੂਰ ਦੀ ਸਿਫਤ ਦੇ ਅੰਦਰ ਕਹਿਣ ਲੱਗੇ, ਜੇ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੈ ਖਿਨ। ਜਿਨ੍ਹਾਂ ਨੇ ਪੂਰੇ ਗੁਰੂ ਦਾ ਸਿਮਰਨ ਕਰ ਲਿਆ ਭਾਈ, ਉਹਨਾਂ ਦੀਆਂ ਅੱਖਾਂ ਦੇ ਅੰਦਰ ਪਏ ਹੋਏ ਭਰਮ ਦੇ ਫੋਲੇ ਕੱਟੇ ਜਾਂਦੇ ਨੇ, ਹਨੇਰਾ ਕੱਟਿਆ ਜਾਂਦਾ ਹੈ। ਜੇ ਸਤਿਗੁਰ ਸਿਮਰੰਤ ਹਿਰਦੈ ਹਰ ਨਾਮ ਦਿਨੋ ਦਿਨ, ਜਿਨ੍ਹਾਂ ਨੇ ਗੁਰੂ ਪ੍ਰਭੂ ਪ੍ਰਮਾਤਮਾ ਦਾ ਸਿਮਰਨ ਕਰ ਲਿਆ, ਉਹ ਹਰੀ ਦਾ ਨਾਮ ਜਪ ਜਪ ਕਰਕੇ ਤੇ ਆਪਣੇ ਆਪ ਨੂੰ ਬਹੁਤ ਸਫਲਿਆ ਕਰ ਗਏ। ਜੇ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੈ, ਜਿਹੜੇ ਗੁਰੂ ਕਾ ਨਾਮ ਸਿਮਰਨ ਲੱਗ ਪਏ, ਉਹਨਾਂ ਜੀਵਾਂ ਦੇ ਹਿਰਦੇ ਦੀ ਤ੍ਰਿਸ਼ਨਾ ਦੀ ਤਿਪਤ ਮਿਟ ਜਾਂਦੀ ਹੈ। ਜੇ ਸਤਿਗੁਰ ਸਿਮਰੰਤ ਰਿੱਧ ਸਿੱਧ ਨਵਨਿਧ ਪਾਵੈ, ਜਿਹੜਾ ਬੰਦਾ ਧਨ ਤੇ ਪਦਾਰਥਾਂ ਦੇ ਮਗਰ ਭੱਜਾ ਫਿਰਦਾ ਹੈ, ਭੱਟ ਕਹਿੰਦੇ ਨੇ ਕਦੇ ਗੁਰੂ ਕਾ ਨਾਮ ਸਿਮਰਨ ਲੱਗ ਪਈਏ, ਜਿੱਦਣ ਗੁਰੂ ਸਾਹਿਬ ਜੀ ਕਿਰਪਾ ਵਰਤਾਉਣ ਲੱਗ ਪਏ ਨਾ, ਰਿੱਧ ਸਿੱਧ ਨਵ ਨਿਧ 18 ਸਿੱਧੀਆਂ ਸਾਰਾ ਕੁਝ ਕਹਿਣ ਲੱਗੇ ਤੇਰੇ ਹੱਥ ਵਿੱਚ ਆ ਜਾਣਾ ਹੈ। ਸੋਈ ਰਾਮਦਾਸ ਗੁਰ ਭਲ ਭਣ ਮਿਲ ਸੰਗਤ ਧੰਨ ਧੰਨ ਕਰੋ। ਕਹਿਣ ਲੱਗੇ ਮਿਲ ਕਰਕੇ ਭਾਈ ਸਾਰੇ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਝੁਕ ਕਰਕੇ ਗੁਰੂ ਸਾਹਿਬ ਜੀ ਨੂੰ ਵਾਰ-ਵਾਰ ਨਮਸਕਾਰ ਕਰੀਏ। ਐਸੀ ਕਿਰਪਾ ਵਰਤਾਉਣ ਵਾਲੇ ਨੇ ਸਤਿਗੁਰ ਸੱਚਾ ਪਾਤਸ਼ਾਹ।
ਜੇ ਸੱਚਾ ਪਾਤਸ਼ਾਹ ਹੈ ਤੇ ਉਹ ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ। 10 ਪਾਤਸ਼ਾਹੀਆਂ ਨੇ, ਕੂੜੇ ਬਾਦਸ਼ਾਹ ਦੁਨਿਆਵੇ, ਦੁਨੀਆ ਦੇ ਅੰਦਰ ਬੜੇ ਬਾਦਸ਼ਾਹ ਹੋਣਗੇ ਬਹੁਤ ਜ਼ਿਆਦੇ। ਬਚਨ ਚੇਤੇ ਆ ਗਿਆ, ਆਪਾਂ ਵੇਖਿਆ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਦੋਂ ਦਿੱਲੀ ਜਾਂਦੇ ਨੇ, ਜਹਾਂਗੀਰ ਬਾਦਸ਼ਾਹ ਦਾ ਇੱਕ ਪਾਸੇ ਤੰਬੂ ਲੱਗਾ ਹੈ, ਸਤਿਗੁਰੂ ਸ਼ਿਕਾਰ ਨੂੰ ਜਾਂਦੇ ਜੰਗਲ ਵਿੱਚ। ਇੱਕ ਘਾਈ ਸੱਜਣ ਨੂੰ ਪਤਾ ਲੱਗਦਾ ਕਿ ਗੁਰੂ ਸਾਹਿਬ ਆਏ ਹੋਏ ਨੇ। ਉਹ ਕੀ ਕਰਦਾ, ਘਾਹ ਦੀ ਪੰਡ ਵੇਚਦਾ ਹੈ ਤੇ ਕੁਝ ਦਮੜੇ ਉਹਦੇ ਵੱਟ ਕਰਕੇ ਤੇ ਜਾਂਦਾ ਹੈ ਸਤਿਗੁਰੂ ਪਾਤਸ਼ਾਹ ਜੀ ਨੂੰ ਮਿਲਣ ਦੇ ਲਈ। ਹੁਣ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਆਪਾਂ ਸੱਚਾ ਪਾਤਸ਼ਾਹ ਕਹਿੰਦੇ ਆ ਤੇ ਵਜ਼ੀਰ ਖਾਨ ਨੂੰ ਵੀ ਪਾਤਸ਼ਾਹ ਕਹਿੰਦੇ ਸਨ। ਇੱਕ ਪਾਸੇ ਤੰਬੂ ਵਜ਼ੀਰ ਖਾਨ ਦਾ ਲੱਗਾ ਹੋਇਆ ਹੈ, ਜਹਾਂਗੀਰ ਦਾ ਲੱਗਾ ਹੋਇਆ ਹੈ, ਇੱਕ ਪਾਸੇ ਤੰਬੂ ਅਗਲੇ ਪਾਸੇ ਗੁਰੂ ਸਾਹਿਬ ਜੀ ਦਾ ਲੱਗਾ ਹੈ। ਉਹ ਸੱਜਣ ਜਦੋਂ ਗਿਆ ਨਾ ਤੇ ਉਹਨੇ ਪਹਿਰੇਦਾਰਾਂ ਨੂੰ ਪੁੱਛਿਆ, ਕਹਿੰਦਾ ਮੈਂ ਪਾਤਸ਼ਾਹ ਨੂੰ ਮਿਲਣਾ। ਹੁਣ ਉਹਨਾਂ ਨੂੰ ਨਹੀਂ ਸੀ ਪਤਾ ਬਾਦਸ਼ਾਹ ਨੂੰ ਵੀ ਪਾਤਸ਼ਾਹ ਹੀ ਕਹਿੰਦੇ ਨੇ। ਜਦੋਂ ਗਿਆ ਤੇ ਜਾ ਕਰਕੇ ਕਹਿਣ ਲੱਗੇ ਵੀ ਆ ਤੰਬੂ 'ਚ ਚਲਿਆ ਜਾ ਮਿਲਣਾ, ਤੇ ਉਹਨੇ 1 ਰੁਪਈਆ ਰੱਖਿਆ ਸਾਹਮਣੇ, ਰੱਖ ਕਰਕੇ ਹੱਥ ਜੋੜੇ ਤੇ ਬਾਦਸ਼ਾਹ ਉੱਠਿਆ, ਕਹਿਣ ਲੱਗਾ ਵੀ ਦੱਸ ਭਾਈ ਕੀ ਚਾਹੀਦਾ? ਕਹਿਣ ਲੱਗਾ ਕਿਰਪਾ ਕਰੋ ਲੋਕ ਤੇ ਪਰਲੋਕ ਦੇ ਸੁੱਖ ਦੇ ਦਿਓ। ਉਹਨੂੰ ਪਤਾ ਲੱਗ ਪਿਆ ਵੀ ਇਹ ਗੁਰੂ ਸਾਹਿਬ ਜੀ ਦਾ ਸਿੱਖ ਹੈ। ਕਹਿਣ ਲੱਗਾ ਭਲਿਆ ਹੈ ਤਾਂ ਮੈਂ ਵੀ ਪਾਤਸ਼ਾਹੀ, ਪਰ ਇਹ ਦਮੜਾ ਚੁੱਕ ਲਾ, ਤੂੰ ਗਲਤ ਜਗ੍ਹਾ ਤੇ ਆ ਗਿਆ। ਤੰਬੂ ਅਗਲੇ ਪਾਸੇ ਮੀਰੀ ਪੀਰੀ ਦੇ ਮਾਲਕ ਕੋਲ ਹੀ ਇਹ ਦਾਤਾ ਆਈ। ਅਗਲੇ ਪਾਸੇ ਗਿਆ, ਗੁਰੂ ਸਾਹਿਬ ਦੇ ਅਗਾੜੀ ਦਮੜਾ ਰੱਖਿਆ, ਹੱਥ ਜੋੜੇ, ਕਹਿੰਦਾ ਸਤਿਗੁਰੂ ਜੀ ਕਿਰਪਾ ਕਰਕੇ ਲੋਕ ਤੇ ਪਰਲੋਕ ਦੇ ਸੁੱਖ ਦੇ ਦਿਓ। ਸਤਿਗੁਰੂ ਬੜੇ ਪ੍ਰਸੰਨ ਹੋਏ ਤੇ ਹਜ਼ੂਰ ਨੇ ਆਖਿਆ ਭਾਈ ਤੇਰੀ ਸੇਵਾ ਥਾਏ ਪਈ, ਤੇਰੇ ਕੀਤੇ ਹੋਏ ਦਰਸ਼ਨਾਂ ਦਾ ਫਲ ਤੈਨੂੰ ਮਿਲੇਗਾ, ਸੁੱਖ ਮਿਲੇਗਾ। ਉੱਥੇ ਬਾਦਸ਼ਾਹ ਨੇ ਪੁੱਛਿਆ, ਫਿਰ ਕਹਿਣ ਲੱਗਾ ਸਤਿਗੁਰੂ ਇੱਕ ਦਮੜੇ ਦੇ ਪੱਲੇ ਹੀ ਲੋਕ ਪਰਲੋਕ ਦੇ ਸੁੱਖ। ਧੰਨ ਸਤਿਗੁਰੂ ਕਹਿਣ ਲੱਗੇ ਗੁਰੂ ਨਾਨਕ ਦੇ ਘਰ ਦੇ ਅੰਦਰ ਦਮੜਿਆਂ ਦੀ ਕੀਮਤ ਨਹੀਂ, ਅੰਦਰ ਦਾ ਪ੍ਰੇਮ ਵੇਖਿਆ ਜਾਂਦਾ ਹੈ। ਇੱਥੇ ਜਿਹਦਾ ਅੰਦਰ ਦਾ ਪ੍ਰੇਮ ਹੋ ਗਿਆ ਉਹਨੂੰ ਲੋਕ ਤੇ ਪਰਲੋਕ ਦੇ ਸੁੱਖ ਮਿਲ ਜਾਂਦੇ ਨੇ। ਸਤਿਗੁਰ ਸੱਚਾ ਪਾਤਸ਼ਾਹੋ ਕੂੜੇ ਬਾਦਸ਼ਾਹ ਦੁਨਿਆਵੇ, ਸਤਿਗੁਰ ਨਾਥਾ ਨਾਥ ਹੈ ਹੋਏ ਨਾਉ ਨਾਥ ਅਨਾਥ ਨਿਥਾਣੇ। ਭਾਈ ਗੁਰਦਾਸ ਜੀ ਕਹਿੰਦੇ ਇਹ ਉਹ ਪਾਤਸ਼ਾਹ ਨਾਥਾਂ ਦਾ ਨਾਥ ਜਿਹੜਾ ਨਿਥਾਵਿਆਂ ਨੂੰ ਵੀ ਥਾਂ ਵਾਲਾ ਬਣਾ ਦਿੰਦਾ ਹੈ। ਸਤਿਗੁਰ ਸੱਚ ਦਤਾਰ ਹੈ ਹੋਰ ਦਾਤੇ ਫਿਰਦੇ ਪਰਛਾਵੇਂ। ਕਹਿਣ ਲੱਗੇ ਇੱਕੋ ਹੀ ਦਾਤਾ ਜਿਹੜਾ ਟਿਕ ਕਰਕੇ ਰਹਿਣ ਵਾਲਾ ਏ। ਦੁਨੀਆ ਤੇ ਬੜੇ ਦਾਤੇ ਆਏ ਪਰ ਪਰਛਾਵਿਆਂ ਦੀ ਤਰ੍ਹਾਂ, ਜਿਵੇਂ ਪਰਛਾਵਾਂ ਢਲ ਜਾਂਦਾ ਇਦਾਂ ਦਾਤਾ ਕਹਿਣ ਵਾਲੇ ਵੀ ਤੁਰ ਜਾਂਦੇ ਨੇ। ਸਤਿਗੁਰ ਕਰਤਾ ਪੁਰਖ ਹੈ, ਕਾਰ ਕਰਤੂਤ ਨਿਵਾਣ ਨਿਵਾਣੇ। ਸਤਿਗੁਰ ਸੱਚਾ ਸਾਹੂ ਹੈ ਹੋਰ ਸਾਹ ਵਿਸਾਹ ਉਚਾਵੇ। ਸਤਿਗੁਰ ਸੱਚਾ ਵੈਦ ਹੈ ਹੋਰ ਵੈਦ ਸਭ ਵੈਦ ਕੁੜਾਵੇ। ਇਹ ਜੀ ਸੱਚਾ ਵੈਦ ਹੈ ਨਾ, ਇੱਕੋ ਹੀ ਹੈ ਪਰਮੇਸ਼ਰ ਵਾਹਿਗੁਰੂ, ਜਿਹਦੇ ਕੋਲ ਹਰ ਇੱਕ ਤੇਰੇ ਰੋਗ ਦਾ ਹੱਲ ਹੈਗਾ ਏ। ਤਾਂ ਹੀ ਸਤਿਗੁਰੂ ਕਹਿੰਦੇ ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ ਕਾਟੇ ਜਮ ਕੀ ਫੰਦਾ। ਸਤਿਗੁਰ ਸੱਚਾ ਸਾਹੂ ਹੈ ਹੋਰ ਸਾਹ ਵਿਸਾਹ ਉਚਾਵੇ। ਇਹੋ ਹੀ ਸੱਚਾ ਸਾਹੂ ਹੈ ਸਤਿਗੁਰੂ ਜਿਹੜਾ ਘਾਟਾ ਨਹੀਂ ਪੈਣ ਦਿੰਦਾ। ਜਿਸ ਧਰਤੀ ਤੇ ਆਪਾਂ ਬੈਠੇ ਇਹੋ ਰੌਲਾ ਪੈਂਦਾ ਸੀ ਵੀ ਲੁੱਟਿਆ ਜਾਣਾ ਸਾਰਾ ਕੁਝ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਤੇਰਾ ਤੇਰਾ ਕਰਕੇ ਨਹੀਂ ਲੁੱਟੇ ਜਾਂਦੇ, ਮੇਰਾ ਮੇਰਾ ਕਰਨ ਵਾਲੇ ਲੁੱਟੇ ਜਾਂਦੇ ਨੇ। ਇਹੋ ਹੀ ਸੱਚਾ ਸਾਹੂ ਜਿਹੜਾ ਘਾਟਾ ਨਹੀਂ ਪੈਣ ਦਿੰਦਾ। ਉੱਦਾਂ ਸਾਡੀ ਜ਼ਿੰਦਗੀ ਦੇ ਅੰਦਰ ਭਾਵੇਂ ਅਸੀਂ ਜਿੱਡੇ ਮਰਜ਼ੀ ਸ਼ਾਹ ਖਵਾਈਏ, ਕਦੀ ਘਾਟਾ ਤੇ ਕਦੀ ਵਾਧਾ ਚੱਲਦਾ ਹੀ ਰਹਿੰਦਾ ਹੈ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਸਤਿਗੁਰ ਸੱਚਾ ਸਾਹੂ ਹੈ। ਭਾਈ ਗੁਰਦਾਸ ਜੀ, ਹੋਰ ਸਾਹ ਵਿਸਾਹ ਚਾਵੇ, ਸਤਿਗੁਰ ਸੱਚਾ ਵੈਦ ਹੈ, ਹੋਰ ਵੈਦ ਸਭ ਵੈਦ ਕੁੜਾਵੇ, ਵਿਣ ਸਤਿਗੁਰ ਸਭ ਨਿਗੋ ਸਾਵੇ। ਗੁਰੂ ਸਾਹਿਬ ਜੀ ਤੋਂ ਬਿਨਾਂ ਐਸੀ ਬਖਸ਼ਿਸ਼ ਪ੍ਰਾਪਤ ਨਹੀਂ ਹੋ ਸਕਦੀ। ਇਹ ਵਡਿਆਈਆਂ, ਇਹ ਸਾਰਾ ਕੁਝ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਘਰ ਦੇ ਵਿੱਚੋਂ ਮਿਲਦਾ ਹੈ। ਇਸ ਕਰਕੇ ਅੱਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਪਾਂ ਨੂੰ ਇਹ ਬਚਨ ਸਮਝਾਇਆ ਹੈ ਕਿ ਭਾਈ ਹੰਕਾਰ ਨਹੀਂ ਕਰਨਾ ਕਦੇ ਵਾਸਤੇ ਵੀ, ਕਿਉਂਕਿ ਹੰਕਾਰ ਏਡੀ ਵੱਡੀ ਜੜ੍ਹ ਹੈ, ਇਹਨੇ ਤੈਨੂੰ ਕਈ ਜਨਮਾਂ ਤੇ ਜੂਨਾਂ ਦੇ ਅੰਦਰ ਧਕੇਲ ਦੇਣਾ ਹੈ। ਜੇ ਤੂੰ ਇੱਥੇ ਹੰਕਾਰ ਕਰ ਗਿਆ, ਜੇ ਇੱਥੇ ਨਿਮਰਤਾ ਆ ਗਈ, ਗੁਰੂ ਸਾਹਿਬ ਜੀ ਦੇ ਚਰਨਾਂ ਨਾਲ ਜੁੜ ਗਿਆ, ਗੁਰੂ ਕੀ ਰਹਿਮਤ ਪ੍ਰਾਪਤ ਕਰ ਗਿਆ, ਤੇਰਾ ਜੀਣਾ ਸਦਾ ਵਾਸਤੇ ਅਟਲ ਹੋ ਜਾਵੇਗਾ। ਜਿਹੜੇ ਗੁਰੂ ਕੀ ਰਹਿਮਤ ਨੂੰ ਪ੍ਰਾਪਤ ਕਰ ਗਏ, ਉਹਨਾਂ ਦਾ ਨਾਮ ਸਦਾ ਹੀ ਹੈ। ਅੱਜ ਆਪਾਂ ਜਿਹੜੇ ਸ਼ਹੀਦਾਂ ਨੂੰ ਯਾਦ ਕਰਦੇ ਆ, ਚਲੇ ਗਏ, ਕਿੰਨੀ ਦੁਨੀਆ ਜਾ ਰਹੀ ਇੱਕ ਦਿਨ ਦੇ ਅੰਦਰ, ਕੌਣ ਕਿਸੇ ਨੂੰ ਯਾਦ ਕਰਦਾ ਹੈ? ਪਰ ਜਿੱਦਣ ਜਿੱਦਣ ਕੋਈ ਧਰਮ ਦੇ ਲੇਖੇ ਆਪਣਾ ਸਾਰਾ ਕੁਝ ਲਾ ਗਿਆ, ਉਹਨਾਂ ਦਾ ਨਾਮ ਰਹਿੰਦੀ ਦੁਨੀਆ ਤੱਕ ਰਹਿਣਾ ਹੈ। ਆਪਣੇ ਵਰਗੇ ਆਉਂਦੇ ਨੇ, ਤੁਰੇ ਜਾਂਦੇ ਨੇ, ਪਰ ਉਹਨਾਂ ਦਾ ਇਤਿਹਾਸ ਇਦਾਂ ਚੱਲਦਾ ਹੀ ਰਹਿਣਾ ਹੈ। ਉਹਨਾਂ ਨੂੰ ਉਸੇ ਦਿਨ ਦੇ ਉੱਪਰ ਯਾਦ ਕੀਤਾ ਹੀ ਜਾਣਾ ਹੈ, ਕਿਉਂਕਿ ਉਹ ਗਏ ਤਾਂ ਸਹੀ ਦੁਨੀਆ ਦੇ ਉੱਤੋਂ, ਪਰ ਉਹ ਆਤਮਿਕ ਜੀਵਨ ਜੀ ਗਏ। ਉਹਨਾਂ ਨੇ ਸਰੀਰ ਦੀ ਪਰਵਾਹ ਨਹੀਂ ਕੀਤੀ, ਆਤਮਾ ਨੂੰ ਜੀਂਦਿਆਂ ਰੱਖਿਆ। ਪਰ ਬੰਦਾ ਹੰਕਾਰੀ ਹੋ ਕਰਕੇ ਆਤਮਾ ਤੋਂ ਗਿਰ ਜਾਂਦਾ ਹੈ, ਸਰੀਰ ਕਰਕੇ ਜੀਂਦਾ ਰਹਿੰਦਾ ਹੈ। ਅਕਿਰਤ ਕਣੀ ਦਾ ਭਾਰ ਹੈ ਇਸ ਧਰਤੀਆਂ ਦੇ ਉੱਪਰ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਨੇ ਜੀਵਨ ਜੀ ਨੀਵਾਂ ਹੋ ਕਰਕੇ, ਦਾਤਾਂ ਦਿੱਤੀਆਂ ਪਰਮੇਸ਼ਰ ਦੀਆਂ ਨੇ, ਇਹਦੇ ਵਿੱਚ ਹੰਕਾਰ ਨਾ ਕਰੀਂ, ਨੀਵਾਂ ਹੋ ਕਰਕੇ ਤੁਰਿਆ ਚੱਲ। ਇਹਦੇ ਘਰ ਵਿੱਚੋਂ ਪਾਤਸ਼ਾਹੀਆਂ ਵੀ ਮਿਲਦੀਆਂ ਨੇ, ਤੇ ਪਾਤਸ਼ਾਹੀਆਂ ਲੈ ਕਰਕੇ ਵੀ ਫਿਰ ਵੀ ਗੁਰੂ ਸਾਹਿਬ ਜੀ ਦਾ ਬਚਨ ਵਾਰ-ਵਾਰ ਉਹੀ ਹੈ ਕਿ ਉਹਦੀ ਵਡਿਆਈ ਹੈ, ਜਿਹਨੂੰ ਕਿਰਪਾ ਕਰੇ ਉਹ ਦੇ ਦਿੰਦਾ ਹੈ। ਇਸ ਚੀਜ਼ ਦਾ ਹੰਕਾਰ ਨਾ ਕਰੀਂ ਕਦੇ ਵਾਸਤੇ ਵੀ। ਮਾੜੇ ਤੇ ਗੁਰੂ ਸਾਹਿਬ ਜੀ ਅੱਜ ਕਹਿ ਰਹੇ ਨੇ ਧੱਕਾ ਨਾ ਕਰੀਂ ਵਾਸਤੇ ਵੀ। ਜੇ ਤੇਰੇ ਕੋਲ ਬਲਵੰਤ ਬਲਾਤਕਾਰ ਹੈ, ਬਲਵੰਤ ਦਾ ਭਾਵ ਹੈ ਤੇਰੇ ਕੋਲ ਹੰਕਾਰ ਹੈ, ਇਹਨੂੰ ਵਡਿਆਈ ਸਮਝ ਗੁਰੂ ਸਾਹਿਬ ਜੀ ਦੀ, ਹੰਕਾਰ ਨਾ ਕਰ ਆਪਣੇ ਜੋਬਨ ਦਾ, ਬਲ ਦਾ, ਪ੍ਰਭਤਾ ਦਾ, ਰਾਜ ਭਾਗ ਦਾ, ਇਹਨੂੰ ਨੀਵਾਂ ਹੋ ਕਰਕੇ ਭੋਗੀ ਚੱਲ, ਇਹ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੋਵੇਗੀ, ਤੇਰਾ ਜੀਵਨ ਸਫਲਾ ਹੋ ਜਾਵੇਗਾ। ਸੋ ਇਹ ਗੁਰੂ ਸਾਹਿਬ ਜੀ ਨੇ ਅੱਜ ਆਪਾਂ ਨੂੰ ਅੱਜ ਦੇ ਪਾਵਨ ਤੇ ਪਵਿੱਤਰ ਸ਼ਲੋਕ ਦੇ ਦੁਆਰਾ ਉਪਦੇਸ਼ ਬਖਸ਼ਿਸ਼ ਕੀਤਾ ਹੈ। ਨਾਲ ਦੀ ਨਾਲ ਆਪਾਂ ਉਹਨਾਂ ਬਾਬਿਆਂ ਦਾ ਇਤਿਹਾਸ ਵੀ ਵਾਚਿਆ ਹੈ, ਜਿਨ੍ਹਾਂ ਨੇ ਅੱਜ ਪਹਿਲੇ ਦਿਨ ਦੀ ਕਚਹਿਰੀ ਦੇ ਅੰਦਰ ਇਹ ਇੱਕ ਇੱਕ ਆਪਣਾ ਕੀਮਤੀ ਭਰਿਆ ਬੋਲ ਜਿਹੜਾ ਉਹ ਸੂਬਾ ਸਰਹੰਦ ਦੇ ਸਾਹਮਣੇ ਰੱਖਿਆ ਹੈ, ਜਿਹੜਾ ਸਾਡੀ ਜ਼ਿੰਦਗੀ ਨੂੰ ਸੇਧ ਦੇਣ ਵਾਲਾ ਹੈ। ਇੱਕ ਇੱਕ ਬਚਨ ਉਹਨਾਂ ਨੂੰ ਆਪਾਂ ਯਾਦ ਕਰਕੇ ਹਿਰਦੇ ਦੇ ਅੰਦਰ ਵਸਾਈਏ। ਗੁਰੂ ਸਾਹਿਬ ਜੀ ਕੇ ਪਾਵਨ ਪਵਿੱਤਰ ਸ਼ਬਦ ਦੀ, ਗੁਰੂ ਇਤਿਹਾਸ ਦੀ ਵਿਚਾਰ ਸਾਂਝਾ ਕਰਦਿਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਸੰਗਤ ਬਖਸ਼ਣਯੋਗ ਹੈ, ਬਖਸ਼ ਲੈਣਾ ਜੀ। ਅਗਾਂਹ ਵਾਸਤੇ ਸਤਿਗੁਰੂ ਜੀ ਕਿਰਪਾ ਕਰਨ। ਆਓ ਪਾਵਨ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ ਜੀ। ਚਰਨ ਕਮਲ ਨਹਿ ਭਜੰਤ, ਤ੍ਰਿਣ ਸਮਾਨ ਧ੍ਰਿਗ ਜਨਮੈ। ਹੇ ਪਪੀਲ ਕਾ ਗ੍ਰਸਟੇ, ਗੋਬਿੰਦ ਸਿਮਰਨ ਤੋਯੰ ਧਨੇ। ਨਾਨਕ ਅਨਕ ਬਾਰ ਨਮੋ ਨਮः।